ਫੇਰੂਮਾਨ ਸਾਹਿਬ ਦੇ ਕਮਰੇ ਦੇ ਕੋਲ ਹੀ ਚਲੇ ਗਿਆ, ਸਮਝੋ ਦੇ ਅੰਦਰ ਨਹੀਂ ਮੈਂ ਗਿਆ।
ਹੂੰ।
ਤੇ ਉੱਥੇ ਚਾਹ ਉੱਪਰ ਜਦੋਂ ਮੈਂ ਚਾਹ ਲੈ ਗਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਪਰ ਚਾਹ ਆ ਗਈ ਆ।
ਹੂੰ।
ਉਹਨਾਂ ਨੇ ਜੀ ਮੈਨੂੰ ਉੱਥੇ ਬੁਲਾ ਲਿਆ ਫਿਰ।
ਹੂੰ।
ਕਹਿੰਦੇ ਵੀ ਅੱਗੇ ਤੋਂ ਚਾਹ ਜਿਹੜੀ ਆ ਨਾ ਜਾਂ ਕੋਈ ਵੀ ਖਾਣ ਪੀਣ ਵਾਲੀ ਚੀਜ਼ ਤੇ ਪੌੜੀਆਂ ਨਹੀਂ ਚੜ੍ਹਨੀਆਂ ਚਾਹੀਦੀਆਂ, ਇਹ ਥੱਲੇ ਰਹਿਣਾ ਚਾਹੀਦਾ ਤੇ ਜਿਹੜੀ ਚਾਹ ਪਾਣੀ ਇਹਨ ਬਾਊ ਨੇ ਪੀਣੀ ਉਹ ਤੁਸੀਂ ਉਹਨਾਂ ਨੂੰ ਰੋਟੀ ਪਾਣੀ ਖਵਾਉਣਾ ਉਹ ਥੱਲੇ ਖਵਾਓ।
ਅੱਛਾ।
ਲੋਕਾਂ ਤੋਂ ਕਹਿਣਾ ਦਰਸ਼ਨ ਸਿੰਘ ਫੇਰੂਮਾਨ ਜਿਹੜਾ ਉਹ ਚਾਹਾਂ ਪੀਂਦਾ।
ਹੂੰ ਹੂੰ।
ਕਿਹਾ ਵੀ ਜਦੋਂ ਉਹਨਾਂ ਨੂੰ ਕਿਤੇ ਗਲੂਕੋਜ਼ ਲੱਗਾ ਤਾਂ ਮੈਂ ਝਿੜਕਾਂ ਪੈਂਦੀਆਂ ਜ਼ਰੂਰ ਵੇਖੀਆਂ, ਉੱਚੀ ਉੱਚੀ ਜਦੋਂ ਬੋਲਦੇ ਸਨ ਉਹ।
ਅੱਛਾ, ਜਦੋਂ ਬੇਹੋਸ਼ ਹੁੰਦੇ ਸੀ ਉਦੋਂ ਗਲੂਕੋਜ਼ ਲਾ ਦਿੰਦੇ।
ਗਲੂਕੋਜ਼ ਲਾ ਦਿੰਦੇ ਨਰਸ ਵਗੈਰਾ ਜਿਹੜਾ ਡਾਕਟਰ ਸੀ ਨਾ ਉਹ ਲਾ ਦਿੰਦੇ ਸੀ, ਤੇ ਉਹ ਫਿਰ ਜਦੋਂ ਹੋਸ਼ ਆਉਂਦੀ ਸੀ ਉਹਨੂੰ ਥੋੜ੍ਹੀ ਤਾਕਤ ਆਉਂਦੀ ਸੀ ਤੇ ਫਿਰ ਲਾ ਦਿੰਦੇ।
ਹੂੰ ਹੂੰ। ਹਾਂ, ਇਹੋ ਮੈਂ ਜਾਣਨਾ ਚਾਹੁੰਦਾ ਵੀ ਕਦੀ ਲਾਉਂਦੇ ਸੀ ਉਹਨਾਂ ਨੂੰ
ਨਹੀਂ, ਉਹ ਉਹਨਾਂ ਦੀ ਬੇਹੋਸ਼ੀ ਚ ਲਾਉਂਦੇ ਸਨ, ਉਹ ਲਾ ਦਿੰਦੇ ਸੀ।
ਤੋਂ ਲਾ ਦਿੰਦੇ?
ਤੇ ਫਿਰ ਸਾਨੂੰ ਵੀ ਸਾਰਿਆਂ ਨੂੰ ਗੁੱਸਾ ਕਰਦੇ ਸੀ ਵੀ ਉਹ ਲਾਉਣ ਕਿਉਂ ਦਿੱਤਾ ਇਹਨਾਂ ਨੂੰ, ਸਾਰਿਆਂ ਨੂੰ ਗੁੱਸਾ ਕਰਦੇ।
ਹੂੰ ਹੂੰ
ਉਹਨਾਂ ਨੇ ਬੜੀ ਵਧੀਆ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਜਿਹੜੀ ਮੈਨੂੰ ਬੜੀ ਪਸੰਦ ਆਈ। ਉਹਨਾਂ ਨੇ ਕਿਹਾ ਵੀ ਭਾਈ ਦਰਸ਼ਨ ਸਿੰਘ ਜੀ ਫੇਰੂਮਾਨ ਨੂੰ ਆਜ਼ਾਦ ਸਿੱਖ ਸਟੇਟ ਦਾ ਪਹਿਲਾ ਸ਼ਹੀਦ ਕਹਿ ਕੇ ਉਹਨਾਂ ਨੇ ਸ਼ਰਧਾਂਜਲੀ ਦਿੱਤੀ ਹੈ ਵੀ ਇਹ ਪਹਿਲੇ ਸ਼ਹੀਦ ਹੋਣਗੇ ਸਮਝੋ।
ਹੂੰ
ਪੁਲਿਸ ਨੇ ਸਾਡੇ ਕੋਲ ਉਹਨਾਂ ਦੀ ਡੈੱਡ ਬੋਡੀ ਖੋਹੀ, ਖੋਹਦੇ ਖੋਹਦੇ ਬੇਅਦਬੀ ਵੀ ਹੋਈ ਉਹਦੀ ਡੈੱਡ ਬੋਡੀ, ਹਾਂ ਡੈੱਡ ਬੋਡੀ ਥੱਲੇ ਵੀ ਡਿੱਗੀ ਤੇ ਚਾਚਾ ਜੀ ਦੀ ਪੱਗ ਵੀ ਲੱਥੀ, ਚਾਚਾ ਜੀ ਦੀ ਘੜੀ ਵੀ ਟੁੱਟੀ।
ਹੂੰ। ਉੱਥੇ ਹਸਪਤਾਲ ਹੀ। Punjab ਚੌਵੀ X ਸੱਤ T V ਤੇ ਪ੍ਰੋਗਰਾਮ ਮੇਰੀ ਧਰਤੀ ਮੇਰੇ ਲੋਕ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੇਰੇ ਨਾਲ ਨੇ ਸਰਦਾਰ ਸੁਰਿੰਦਰ ਸਿੰਘ ਚਾਹਲ ਜੀ, ਤੇ ਪਿਛਲੇ ਦਿਨੀ ਅਸੀਂ ਇਹਨਾਂ ਨਾਲ ਇੱਕ ਪ੍ਰੋਗਰਾਮ ਕੀਤਾ ਸੀਗਾ ਜਿਹੜਾ ਮੇਰੇ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ, ਬਹੁਤ ਸਾਰੇ ਮੈਨੂੰ ਕਾਲ ਵੀ ਆਈਆਂ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਦੇ ਉੱਤੇ।
ਜਿਹਦੇ ਨਾਲ ਆਪਾਂ ਪਿਛਲੀ ਐਪੀਸੋਡ 'ਚ ਮੈਂ ਇੱਕ ਮਾਫੀ ਵੀ ਮੰਗੀ ਵੀ ਸੁਤੰਤਰ ਪਾਰਟੀ ਦੇ ਵਿੱਚ ਸੀਗੇ ਜਦੋਂ ਇਹਨਾਂ ਨੇ ਮਰਨ ਵਰਤ ਰੱਖਿਆ ਸਰਦਾਰ ਦਰਸ਼ਨ ਸਿੰਘ ਫੇਰੂਮਾਨ।
ਹਾਂ, ਮੈਂ ਤੁਹਾਨੂੰ ਪੁੱਛਿਆ ਸੀ ਕਿ ਤੇਜਾ ਸਿੰਘ ਸੁਤੰਤਰ ਦੀ ਪਾਰਟੀ ਦਾ ਨਾਂ ਸੀ ਇਹ?
ਹਾਂ, ਨਹੀਂ ਉਹ ਨਹੀਂ, ਉਹ ਮੈਂ ਤੁਹਾਨੂੰ ਦੱਸਦਾ, ਜਿਹੜੀ ਸੁਤੰਤਰ ਪਾਰਟੀ ਸੀ ਨਾ, ਇਹ ਨੈਸ਼ਨਲ ਲੈਵਲ ਦੀ ਪੋਲੀਟੀਕਲ ਪਾਰਟੀ ਸੀਗੀ। ਇਹਨੂੰ ਜਿਹੜਾ ਦਾ ਫਾਊਂਡਰ ਸੀ ਨਾ ਉਹ ਸੀਗਾ ਸ਼੍ਰੀ ਰਾਮ ਗੋਪਾਲ ਆਚਾਰੀਆ,
ਅੱਛਾ ਜੀ।
ਤੇ ਇਹ ਉਹਨਾਂ ਨੇ ਇਹ ਹੋਂਦ ਵਿੱਚ ਆਈ ਚਾਰ ਜੂਨ ਉੱਨੀ ਸੌ ਉਣਾਹਠ ਨੂੰ, ਚਾਰ ਜੂਨ ਉੱਨੀ ਸੌ ਉਣਾਹਠ ਨੂੰ ਇਹ ਹੋਂਦ ਵਿੱਚ ਆਈ ਹੈ। ਉਹਨਾਂ ਨੇ ਬਣਾਈ ਰਾਮ ਗੋਪਾਲ ਆਚਾਰੀਆ, ਕਾਂਗਰਸ ਚੋਂ ਨਿਕਲ ਕੇ ਬਣਾਈ ਉਹਨਾਂ ਨੇ, ਉਹ ਕਾਂਗਰਸ ਵਿੱਚ ਸਨ।
ਅੱਛਾ।
ਤੇ ਚਾਰ ਅਗਸਤ ਉੱਨੀ ਸੌ ਚੁਹੱਤਰ ਨੂੰ ਇਹ ਡਿਜ਼ੋਲਵ ਕਰ ਦਿੱਤੀ ਗਈ ਪਾਰਟੀ।
ਹੂੰ ਹੂੰ।
ਹੂੰ ਹੂੰ
ਇਹ ਡਿਜ਼ਾਲਵ ਕਰਤੀ ਤੇ ਇਹਨੂੰ ਫਿਰ ਮਰਜ ਕਰ ਲਿਆ ਗਿਆ ਭਾਰਤੀਏ ਲੋਕ ਦਲ ਵਿੱਚ।
ਅੱਛਾ, ਬਾਜੀ ਚਰਨ ਸਿੰਘ ਦੀ ਪਾਰਟੀ ਬਣੀ ਜਿਹੜੀ।
ਭਾਰਤੀ ਲੋਕ ਦਲ ਚ ਮਰਜ ਹੋਈ ਜਿਵੇਂ, ਹਾਂਜੀ, ਜਿਵੇਂ
ਹਾਂ, ਇਹ ਮਤਲਬ ਮੇਰੇ ਖਿਆਲ ਸੋਸ਼ਲ ਵਿਚਾਰਾਂ ਦੇ ਲੋਕ ਸੀਗੇ।
ਹਾਂਜੀ, ਸੋਸ਼ਲਿਸਟ, ਬਿਲਕੁਲ ਸੋਸ਼ਲਿਸਟ ਵਿਚਾਰਾ।
ਲੋਹੀਆ ਸਾਹਿਬ ਦੇ ਜਿਹੜਾ ਮੁੜ ਕੇ ਉਹ ਸਾਰਾ ਚੱਲੀ ਲਹਿਰ ਅੱਗੇ, ਜਿਸ ਤੋਂ ਜੈ ਪ੍ਰਕਾਸ਼ ਨਾਰਾਇਣ ਦੀ ਮੂਵਮੈਂਟ ਉੱਠੀ ਆ।
ਹਾਂ, ਜਿਵੇਂ ਹਾਂ ਜਿਵੇਂ ਪੀਪੀਪੀ ਬਣਾਈ ਸੀ ਮਨਪ੍ਰੀਤ ਬਾਦਲ ਨੇ ਤੇ ਮੁੜ ਕੇ ਮਰਜ ਕਾਂਗਰਸ ਵਿੱਚ ਕਰ ਲਈ, ਇਸੇ ਤਰ੍ਹਾਂ ਹੀ ਇਹ ਭਾਰਤੀ ਲੋਕ ਦਲ ਚ ਹੋ ਗਈ।
ਹਾਂ ਹਾਂਜੀ ਹਾਂਜੀ।
ਉਹਨਾਂ ਦਾ ਜਿਹੜਾ ਇਲੈਕਸ਼ਨ ਦਾ ਸਿੰਬਲ ਸੀ ਉਹ ਸਟਾਰ ਸੀਗਾ, star in blue colour, blue colour ਦੇ ਵਿੱਚ ਨਾ ਵਿੱਚ ਸਟਾਰ ਸੀ, ਇਹ ਉਹਨਾਂ ਦਾ ਚੋਣ ਨਿਸ਼ਾਨ ਸੀਗਾ ਜੀ।
ਹਾਂ
ਤੇ ਇਹਦੇ ਜਿਹੜੇ ਨੈਸ਼ਨਲ ਲੈਵਲ ਤੇ ਸੀ ਬੰਦੇ, ਨੈਸ਼ਨਲ ਤੇ ਸਟੇਟ ਲੈਵਲ ਤੇ ਪੰਜ ਬੰਦਿਆਂ ਦਾ ਜ਼ਿਕਰ ਆਉਂਦਾ ਆ। ਉਹ ਸੀਗੇ ਮੀਨੂ ਰਸਾਨੀ ਤੇ ਐਨ ਜੀ ਰੰਗਾ ਤੇ ਕੇ ਐਮ ਮੁੰਸ਼ੀ, ਤੇ ਦੋ Punjab ਚੋਂ ਸਨ, ਦਰਸ਼ਨ ਸਿੰਘ ਫੇਰੂਮਾਨ ਤੇ ਊਧਮ ਸਿੰਘ ਨਾਗੋਕੇ।
ਹੂੰ
ਇਹ ਪੰਜ ਬੰਦਿਆਂ ਦਾ ਜ਼ਿਕਰ ਮਿਲਦਾ ਜਿਨ੍ਹਾਂ ਨੇ ਇਹਦੇ ਲਈ ਕਾਫੀ ਕੰਮ ਕੀਤਾ ਹੈ, ਪੰਜ ਬੰਦਿਆਂ ਨੇ।
ਅੱਛਾ ਜੀ, ਠੀਕ ਹੈ ਜੀ।
ਤੇ ਮੈਂ ਤਾਂ ਗੱਲ ਕੀਤੀ ਕਿ ਉਦੋਂ ਆਪਾਂ ਇਹ ਗੱਲ ਵਿੱਚੇ ਛੱਡਤੀ ਸੀ, ਮੈਂ ਉਦੋਂ ਕਿਹਾ ਸੀ ਮੈਨੂੰ ਅਜੇ ਇਹਦੇ ਬਾਰੇ ਪਤਾ ਨਹੀਂ ਹੈ।
ਸੁਤੰਤਰ ਪਾਰਟੀ ਬਾਰੇ ਆਪਾਂ ਨੂੰ ਬਹੁਤੀ ਜਾਣਕਾਰੀ ਨਹੀਂ।
ਹਾਂਜੀ, ਤੇ ਇਹਨਾਂ ਮੈਨੂੰ ਇਹ ਵੀ ਪਤਾ ਲੱਗਾ ਵੀ ਉਹ ਇਲੈਕਸ਼ਨ ਵੀ ਇੱਕ ਲੜੇ ਸੀ ਸੁਤੰਤਰ ਪਾਰਟੀ ਵੱਲੋਂ ਫੇਰੂਮਾਨ ਸਾਹਿਬ, ਤੇ ਹਰੇ ਵੀ ਸੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਆਪਾਂ ਫਿਰ ਉੱਥੇ ਆਈਏ ਜਦੋਂ ਹੜਤਾਲ ਚੱਲ ਰਹੀ ਸੀ, ਉਹਦੀ ਭੁੱਖ ਹੜਤਾਲ ਜਿਹੜੀ ਲਗਾਤਾਰ, ਤੇ ਤੁਸੀਂ ਉੱਥੇ ਸੀਗੇ, ਤੇ ਜਿਹੜੇ ਮੰਜ਼ਰ ਤੁਸੀਂ ਅੱਖੀਂ ਦੇਖੇ ਉਹ ਚ ਕੋਈ ਖਾਸ ਗੱਲਾਂ ਜਿਹੜੀਆਂ ਉਹ ਸਾਡਾ ਸਾਂਝੀਆਂ ਕਰੋ।
ਹਾਂਜੀ। ਇੱਕ ਘਟਨਾ ਮੈਨੂੰ ਬੜੀ ਯਾਦ ਹੈ ਜੀ। ਮੈਂ ਇੱਕ ਵਾਰੀ, ਮੈਨੂੰ ਬਾਬੂ ਜਸਵੰਤ ਸਿੰਘ ਕਹਿੰਦੇ, ਚਾਚਾ ਜੀ ਵੀ ਤੂੰ ਚਾਹ ਲਿਆ ਕੇ ਆ ਜਾ ਬਾਹਰੋਂ, ਤੇ ਬਾਹਰ ਨਾਲ ਹੀ ਚਾਹ ਦੀ ਦੁਕਾਨ ਸੀ ਤੇ ਮੈਂ ਚਾਹ ਲੈ ਕੇ ਉੱਪਰ ਚਲੇ ਗਿਆ ਤੇ ਉੱਥੇ ਹੀ ਫੇਰੂਮਾਨ ਸਾਹਿਬ ਦੇ ਕਮਰੇ ਦੇ ਕੋਲ ਹੀ ਚਲੇ ਗਿਆ, ਸਮਝੋ ਦੇ ਅੰਦਰ ਨਹੀਂ ਮੈਂ ਗਿਆ, ਤੇ ਉੱਥੇ ਚਾਹ ਉੱਪਰ ਜਦੋਂ ਮੈਂ ਚਾਹ ਲੈ ਗਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਪਰ ਚਾਹ ਆ ਗਈ ਆ।
ਹੂੰ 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 ਹੂੰ
ਉਹਨਾਂ ਨੇ ਜੀ ਮੈਨੂੰ ਉੱਥੇ ਬੁਲਾ ਲਿਆ। ਫਿਰ ਕਹਿੰਦੇ ਵੀ ਅੱਗੇ ਤੋਂ ਚਾਹ ਜਿਹੜੀ ਆ ਨਾ ਜਾਂ ਕੋਈ ਵੀ ਖਾਣ ਪੀਣ ਵਾਲੀ ਚੀਜ਼, ਇਹ ਪੌੜੀਆਂ ਨਹੀਂ ਚੜ੍ਹਨੀਆਂ ਚਾਹੀਦੀਆਂ, ਇਹ ਥੱਲੇ ਰਹਿਣਾ ਚਾਹੀਦਾ, ਤੇ ਜਿਹੜੀ ਚਾਹ ਪਾਣੀ ਇਹਨੂੰ ਬਾਊ ਨੇ ਪੀਣੀ ਉਹ ਤੁਸੀਂ ਉਹਨਾਂ ਨੂੰ ਰੋਟੀ ਪਾਣੀ ਖਵਾਉਣਾ ਉਹ ਥੱਲੇ ਖਵਾਓ, ਲੋਕਾਂ ਤੋਂ ਕਹਿਣਾ ਦਰਸ਼ਨ ਸਿੰਘ ਫੇਰੂਮਾਨ ਜਿਹੜਾ ਉਹ ਚਾਹਾਂ ਪੀਂਦਾ।
ਹੂੰ ਅੱਛਾ। ਹੂੰ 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 ਆਹੋ ਵੀ ਕਈ ਵਾਰ ਸ਼ੱਕ ਲੋਕ ਕਰਦੇ ਵੀ ਸੀ ਵੀ ਇੰਨਾ ਲੰਬਾ ਸਮਾਂ ਕੋਈ ਜੀ ਸਕਦਾ, ਇੰਨੇ ਦਿਨ ਬਿਨਾਂ ਕੁਝ ਖਾਧੇ ਪੀਤੇ?
ਇਹ ਇਹ ਸਟ੍ਰਿਕਟ ਸਨ।
ਅੱਛਾ, ਪਾਣੀ ਦੇ ਪੀਂਦੇ ਸੀ ਨਾ?
ਮੈਂ ਉਹ ਦੱਸਣ, ਹਾਂ ਪਾਣੀ ਪੀਂਦੇ ਸੀ। ਮੈਂ ਵੀ ਉਹ ਦੱਸਣ ਲੱਗਾ ਤੁਹਾਨੂੰ ਵੀ ਜਿਹੜਾ ਜਦੋਂ ਉਹਨਾਂ ਨੂੰ ਕਿਤੇ ਜਦੋਂ ਬੇਹੋਸ਼ ਹੋ ਜਾਂਦੇ ਸੀ ਮਗਰਲੇ ਦਿਨਾਂ ਦੇ ਵਿੱਚ ਤੇ ਨਰਸ ਗਲੂਕੋਜ਼ ਵਗੈਰਾ ਲਾ ਦਿੰਦੀਆਂ, ਜਦੋਂ ਹੋਸ਼ ਵਿੱਚ ਆਉਂਦੇ ਉਹ ਸਭ ਕੁਝ ਲਾਹ ਕੇ ਮਾਰਦੇ ਤੇ ਨਾਲ ਹੀ ਸਾਰਿਆਂ ਨੂੰ ਫਾਲੋ ਕਰ ਲੈਂਦੇ, ਅਮਲਾ ਫੈਲਾ ਜਿਹੜਾ ਸੀ ਵੀ ਤੁਹਾਨੂੰ ਮਗਰਲੇ ਦਿਨਾਂ ਦੇ ਵਿੱਚ ਆ ਕੇ, ਅਖੀਰਲੇ ਦਿਨਾਂ ਦੇ ਵਿੱਚ ਆ ਕੇ, ਕਿਉਂਕਿ ਉਹ ਬਹੁਤ ਜ਼ਿਆਦਾ ਵੀ ਉਹਨਾਂ ਦੀ ਚੁਰਾਸੀ ਸਾਲ ਸੀ ਉਮਰ, ਤੇ ਵੀਕ ਬਹੁਤ ਹੋ ਗਏ ਸੀ।
ਹੂੰ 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 ਅੱਛਾ, ਬੇਹੋਸ਼ ਹੋ ਜਾਂਦੇ ਸੀ ਬਾਰ ਬਾਰ? ਅੱਛਾ, ਪੈਂਹਠ ਸੱਤਰ ਸਾਲ ਜਦੋਂ ਹੋ ਗਏ, ਉਮਰ ਵੀ ਕਾਫੀ ਸੀ ਉਹਨਾਂ ਦੀ। ਹਾਂ ਹਾਂ ਹਾਂ
ਤੇ ਉਦੋਂ ਫਿਰ ਜਦੋਂ ਹੋਸ਼ ਵਿੱਚ ਆਉਂਦੇ ਫਿਰ ਸਾਰਿਆਂ ਨੂੰ ਫਾਲੋ ਕਰ ਲੈਂਦੇ ਸੀ ਵੀ ਤੁਹਾਨੂੰ ਕਿੱਦਾਂ ਹਿੰਮਤ ਪਈ ਵੀ ਤੁਸੀਂ ਕਿਉਂ ਲਾਇਆ ਤੇ ਕਿੱਦਾਂ ਲਾਇਆ।
ਹੂੰ ਹੂੰ
ਉਹ ਇੰਨੇ ਸਟ੍ਰਿਕਟ ਸਨ।
ਤੇ ਪਾਣੀ ਵੀ ਨਹੀਂ ਉੱਤੇ, ਮਤਲਬ ਤੁਸੀਂ ਚਾਹ ਜੇ ਪੀਣੀ ਤੇ ਥੱਲੇ ਬੈਠੋ, ਖਾਣ ਪੀਣ ਵਾਲੀ ਚੀਜ਼ ਕੋਈ ਉੱਪਰ ਨਹੀਂ ਆਉਣੀ ਚਾਹੀਦੀ।
ਅੱਛਾ, ਉਹਨਾਂ ਨੂੰ ਕੋਈ ਡਾਕਟਰਾਂ ਨੇ, ਨਾੜੀਆਂ ਨੇ ਗਲੂਕੋਜ਼ ਜਾਂ ਕੋਈ ਚੀਜ਼ ਏਦਾਂ ਦੀ ਲਾਈ ਹੋਵੇ ਤੁਹਾਡੇ ਧਿਆਨ 'ਚ?
ਨਹੀਂ, ਮੈਂ ਨਹੀਂ ਦੇਖਿਆ, ਮੈਂ ਨਹੀਂ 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 ਨਹੀਂ
ਹਾਂ, ਨਹੀਂ ਤੇ ਹੁਣ ਡੱਲੇਵਾਲ ਹੋਰਾਂ ਦਾ ਵੇਖਿਆ ਨਾ ਆਪਾਂ, ਲੰਬੀ ਜਦੋਂ ਹੋ ਗਈ ਤੇ ਮੁੜ ਕੇ ਉਹ ਕਹਿੰਦੇ ਜੀ ਜਿਹੜਾ ਸਰੀਰ ਦੇ ਅੰਗ ਆ ਉਹ ਆਪਣੇ ਆਪ ਨੂੰ ਖਾਣ ਲੱਗ ਜਾਂਦੇ ਆ, ਹਨਾ?
ਹਾਂਜੀ ਹਾਂਜੀ, ਨਹੀਂ ਮੈਂ ਇਹ ਦੇਖਿਆ ਨਹੀਂ ਜੀ, ਕਿਉਂਕਿ ਇੱਕ ਤਾਂ ਮੈਂ ਉਦੋਂ ਬਹੁਤ ਮੈਚੁਰ ਨਹੀਂ, ਅਠਾਰਾਂ ਸਾਲ ਦੀ ਤੁਹਾਨੂੰ ਦੱਸਿਆ ਉਮਰ ਹੈ, ਪਰ ਜਿੰਨਾ ਕੁ ਮੈਂ ਦੇਖਿਆ, ਮੈਂ ਕੋਈ ਵਧਾ ਘਟਾ ਕੇ ਗੱਲ ਨਹੀਂ ਕਰ ਸਕਦਾ, ਨਾ ਕਰਨੀ ਚਾਹੁੰਦਾ, ਤੇ ਜਿੰਨਾ ਕੁ ਮੈਨੂੰ ਪਤਾ ਉਹ ਇਹ ਆ ਵੀ ਮੈਂ ਨਹੀਂ ਉਹਨਾਂ ਨੂੰ ਇਸ ਹਾਲਤ, ਮੈਂ ਤੁਹਾਨੂੰ ਦੱਸਿਆ ਜਿੰਨਾ ਮੈਂ ਇਹ ਦੇਖਿਆ ਵੀ ਜਦੋਂ ਉਹਨਾਂ ਨੂੰ ਕਿਤੇ ਗਲੂਕੋਜ਼ ਲੱਗਾ ਤਾਂ ਮੈਂ ਝਿੜਕਾਂ ਪੈਂਦੀਆਂ ਜ਼ਰੂਰ ਵੇਖੀਆਂ, ਉੱਚੀ ਉੱਚੀ ਜਦੋਂ ਬੋਲਦੇ ਸਨ ਉਹ।
ਹੂੰ। ਅੱਛਾ, ਜਦੋਂ ਬੇਹੋਸ਼ ਹੁੰਦੇ ਸੀ ਉਦੋਂ ਗਲੂਕੋਜ਼ ਲਾ ਦਿੰਦੇ।
ਗਲੂਕੋਜ਼ ਲਾ ਦਿੰਦੇ ਨਰਸ ਵਗੈਰਾ ਜਿਹੜਾ ਡਾਕਟਰ ਸੀ ਨਾ ਉਹ ਲਾ ਦਿੰਦੇ ਸੀ, ਤੇ ਉਹ ਫਿਰ ਜਦੋਂ ਹੋਸ਼ ਆਉਂਦੀ ਸੀ, ਉਹਨੂੰ ਥੋੜ੍ਹੀ ਤਾਕਤ ਆਉਂਦੀ ਸੀ ਤੇ ਫਿਰ ਲਾ ਦਿੰਦੇ।
ਹੂੰ ਹੂੰ। ਇਹੋ ਮੈਂ ਜਾਣਨਾ ਚਾਹੁੰਦਾ ਵੀ ਕਦੀ ਲਾਉਂਦੇ ਸੀ ਉਹਨਾਂ ਨੂੰ
ਨਹੀਂ, ਉਹ ਉਹ ਉਹਨਾਂ ਦੀ ਬੇਹੋਸ਼ੀ ਚ ਲਾਉਂਦੇ ਸਨ, ਉਹ ਲਾ ਦਿੰਦੇ ਸੀ।
ਤੋਂ ਲਾ ਦਿੰਦੇ?
ਤੇ ਫਿਰ ਸਾਨੂੰ ਵੀ ਸਾਰਿਆਂ ਨੂੰ ਗੁੱਸਾ ਕਰਦੇ ਸੀ ਵੀ ਉਹ ਲਾਉਣ ਕਿਉਂ ਦਿੱਤਾ ਇਹਨਾਂ ਨੂੰ, ਸਾਰਿਆਂ ਨੂੰ ਗੁੱਸਾ ਕਰਦੇ।
ਹੂੰ
ਇਹ ਪੰਜ ਛੇ ਜਣੇ ਉਹਨਾਂ ਦੇ ਕੋਲ ਹੁੰਦੀ ਸੀ ਲਗਭਗ, ਦਿਨੇ ਤੇ ਸਾਰੇ ਜਣੇ ਉੱਥੇ ਰਹਿੰਦੇ ਸਨ।
ਹੂੰ ਹੂੰ। ਅੱਛਾ, ਤੁਸੀਂ ਉਹਨਾਂ ਦੇ ਨਾਮ ਵੀ ਦੱਸ ਸਕਦੇ ਕੌਣ ਕੌਣ ਸੀ ਥੋੜ੍ਹਾ ਜਿਹਾ ਉਹ ਵੀ ਦੱਸੋ ਸਾਨੂੰ ਕਿ ਉਹ ਜਿਹੜੇ।
ਹਾਂਜੀ ਹਾਂਜੀ, ਬਿਲਕੁਲ ਜੀ, ਮੈਂ ਬਿਲਕੁਲ ਦੱਸ ਸਕਦਾ ਜੀ। ਇੱਕ ਤਾਂ ਉਹਨਾਂ ਦੇ ਮੇਰੇ ਭੂਆ ਜੀ ਦੇ ਲੜਕੇ ਸਰਦਾਰ ਸਵਰਨ ਸਿੰਘ ਧਿਆਨਪੁਰ, ਜਿਹੜੇ ਮਤਲਬ ਉਹਨਾਂ ਦੇ ਜਵਾਈ ਸਨ ਮੇਰੇ ਭੂਆ ਜੀ ਦੇ ਲੜਕੇ ਉਹ, ਇੱਕ ਉਹਨਾਂ ਦੀ ਲੜਕੀ ਸਤਵੰਤ, ਉਹ ਵੀ ਉੱਥੇ ਸੀ ਮਗਰਲੇ ਦਿਨਾਂ 'ਚ।
ਅੱਛਾ, ਉਹ ਵੀ ਉਹ ਵੀ ਇੱਥੇ ਰਹਿੰਦੇ ਸੀ।
ਮੈਂ ਦੱਸਦਾ ਨਾ, ਕਿਉਂਕਿ ਰੋਟੀ ਸਾਡੀ ਫਿਰ ਬਾਬੂਰਾਂ ਦੀ ਲੜਕੀ ਜਿਹੜੀ ਸਾਡੀ ਭੈਣ ਆ ਭਿੱਖੀਵਿੰਡ ਵਾਲੇ, ਉੱਧਰੋਂ ਆਉਂਦੀ ਸੀਗੀ, ਸਾਡੀ ਰੋਟੀ ਉੱਥੇ ਥੱਲੇ ਆਉਂਦੀ ਸੀਗੀ।
ਅੱਛਾ, ਭਿੱਖੀਵਿੰਡ ਤੋਂ ਬਣ ਕੇ ਆਉਂਦੀ ਸੀ ਜਾਂ ਸ਼ਹਿਰ ਟਿਕਾਣਾ ਉਹਨਾਂ ਦਾ?
ਸਾਡੀ ਛੇਆਂ ਜਣੇ ਦੀ, ਅਸੀਂ ਛੇ ਜਣੇ ਸੀ। ਨਹੀਂ ਨਹੀਂ, ਉਹਨਾਂ ਸ਼ਹਿਰ 'ਚ ਘਰ ਹੈਗਾ ਸੀਗਾ, ਚਾਚਾ ਜੀ ਦੀ ਕੋਠੀ ਬਾਊਰਾਂ ਦੀ, ਤੇ ਉਹਨਾਂ ਦੀ ਕਿਉਂ ਇਕੱਲੀ ਇਕੱਲੀ ਲੜਕੀ ਸੀ ਬਾਊਰਾਂ ਦੀ, ਪੀਟਰ ਦੇ ਮਦਰ, ਤੇ ਤਾਂ ਹੀ ਤੇ ਮੈਨੂੰ ਚਾਚਾ ਜੀ ਨੇ ਇੱਕ ਤਰ੍ਹਾਂ ਦਾ ਅਡਾਪਟਡ ਹੀ ਆ ਮੈਂ ਉਹਨਾਂ ਦਾ, ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਵਿਆਹਿਆ ਸਾਰਾ ਕੁਝ ਚਾਚਾ ਜੀ ਨੇ ਕੀਤਾ ਨਾ ਮੇਰਾ ਤਾਂ।
ਸ਼ਹਿਰ ਚ। ਅੱਛਾ ਅੱਛਾ, ਠੀਕ ਹੈ।
ਤੇ ਉਹ ਰੋਟੀ ਤਾਂ ਘਰੋਂ ਆਉਂਦੀ ਸੀਗੀ, ਤੇ ਉਹ ਕੋਠੀ ਚਾਚਾ ਜੀ ਦੀ ਸੀਗੀ ਸੁਲਤਾਨਵਿੰਡ ਰੋਡ ਤੇ, ਉੱਥੇ ਫਿਰ ਸਾਡੀ ਭੈਣ ਰਹਿੰਦੀ ਸੀ।
ਹੂੰ ਹੂੰ। ਅੱਛਾ।
ਉਹ ਤੇ ਸਰਗਰਮੀਆਂ ਦਾ ਘਰ ਸੀਗਾ। ਉਸ ਘਰ ਦੇ ਵਿੱਚ ਬੜੇ ਬੜੀਆਂ ਉਸ ਸਮੇਂ ਦੀ ਜਿਹੜੀ ਹਸਤੀਆਂ ਨਾ, ਪ੍ਰਤਾਪ ਸਿੰਘ ਕੈਰੋਂ ਉੱਥੇ ਆਮ ਹੀ ਆਉਂਦੇ ਸੀ ਨਾ ਉਸ ਘਰ ਦੇ ਵਿੱਚ।
ਹੂੰ ਹੂੰ ਹੂੰ
ਮੈਂ ਦੇਖਿਆ ਉਹਨਾਂ ਤੋਂ ਫੋਟੋ ਫਾਟੋ ਵਗੈਰਾ ਵੇਖੇ, ਫਿਰ ਮੈਂ ਪੁੱਛਿਆ ਵੀ ਇਹ ਕਿੱਦਾਂ ਆਉਂਦੇ, ਉੱਥੇ ਅਕਸਰ ਆਉਂਦੇ ਆ, ਮੀਟਿੰਗਾਂ ਹੁੰਦੀਆਂ ਇਹਨਾਂ ਦੀਆਂ।
ਹੂੰ
ਤੇ ਫਿਰ ਮਾਨ ਸਾਹਿਬ ਉੱਥੇ ਕਾਫੀ ਸਟੇ ਕਰਦੇ ਸੀ ਜਾ ਕੇ ਉਸ ਕੋਠੀ ਦੇ ਵਿੱਚ। ਤੇ ਉਹ ਖਾਣਾ ਅਸੀਂ ਹੈਗੇ ਛੇ ਜਣੇ, ਉਹਨਾਂ ਦੇ ਦਾਮਾਦ ਸਾਹਿਬ ਮੇਰੇ ਭਰਾ ਕਜ਼ਨ ਬ੍ਰਦਰ, ਤੇ ਉਹਨਾਂ ਦੀ ਲੜਕੀ ਸਤਵੰਤ, ਤੇ ਮੇਰੇ ਜੀਜਾ ਜੀ ਸਰਦਾਰ ਜਗਜੀਤ ਸਿੰਘ ਭਿੱਖੀਵਿੰਡ ਵਾਲੇ, ਤੇ ਮੇਰੀ ਭੈਣ ਸੁਵਿੰਦਰ, ਤੇ ਮੈਂ ਤੇ ਚਾਚਾ ਜੀ।
ਹੂੰ। ਅੱਛਾ।
ਅਸੀਂ ਛੇ ਜਣੇ ਉੱਥੇ ਮਗਰਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਦੀ ਹਾਲਤ ਜ਼ਿਆਦਾ ਮਾੜੀ ਸੀਗੀ, ਮਗਰਲੇ ਦਸ ਦਸ ਪੰਦਰਾਂ ਦਿਨ ਤੇ ਸਾਰਾ ਸਾਰਾ ਦਿਨ ਉੱਥੇ ਰਹਿੰਦੇ ਸੀ, ਵੀ ਪਤਾ ਨਹੀਂ ਉਹਨਾਂ ਨੇ ਕਿਹੜੇ ਵੇਲੇ ਕਦੋਂ ਸ਼ਹੀਦ ਹੋ ਜਾਣਾ।
ਹੂੰ ਹੂੰ ਹੂੰ। ਰਾਤ ਨੂੰ ਵੀ ਉੱਥੇ ਪੈਂਦੇ ਸੀ, ਦਿਨੇ ਵੀ ਉੱਥੇ?
ਨਹੀਂ, ਅਸੀਂ ਰਾਤ ਨੂੰ ਦੋ ਜਣੇ ਰਹਿ ਜਾਂਦੇ ਸੀ ਉੱਥੇ, ਮੈਂ ਤੇ ਚਾਚਾ ਜੀ, ਬਾਕੀ ਸਾਰੇ ਕੋਠੀ ਚੱਲ ਜਾਂਦੇ ਸੀ ਚਾਰੇ ਜਣੇ।
ਅੱਛਾ ਅੱਛਾ।
ਮੇਰਾ ਭੈਣ ਭਣਵਈਆ ਤੇ ਫਿਰ ਉਹ ਮੇਰਾ ਭਰਾ ਤੇ ਇਹਨਾਂ ਦੀ ਲੜਕੀ, ਇਹ ਉੱਧਰ ਚੱਲ ਜਾਂਦੇ।
ਹੂੰ। ਅੱਛਾ, ਹੋਰ ਤੁਹਾਡੀ ਕੋਈ ਯਾਦ ਚ ਹੋਵੇ ਕੌਣ ਕੌਣ ਲੀਡਰ ਕੋਈ ਅਕਾਲੀ ਦਲ ਵੱਲੋਂ ਜਾਂ ਸਰਕਾਰੀ ਨੁਮਾਇੰਦਾ ਵੱਡਾ, ਡੀਸੀ ਤੁਸੀਂ ਦੱਸ ਹੀ ਦਿੱਤਾ, ਤੁਸੀਂ ਇਹ ਵੀ ਦੱਸਿਆ ਕਿ ਡੀਸੀ ਲੈ ਕੇ ਆਉਂਦਾ ਸੀ ਕਿਸੇ ਨੂੰ ਮਿਲਾਉਣ ਲਈ, ਕੋਈ ਤੁਹਾਡੀ ਯਾਦ ਹੈ ਕਿਸੇ ਦੇ ਨਾਂ ਵੀ ਕੌਣ ਕੌਣ ਉਹਨਾਂ ਸਮਿਆਂ 'ਚ ਉਹਨਾਂ ਕੋਲ ਆਇਆ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਜਾਂ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕੋਈ ਉਹਨਾਂ ਤੇ ਦਬਾਅ ਬਣਿਆ ਹੋਵੇ, ਜਾਂ ਕੋਈ ਕਾਂਗਰਸ ਦੀ ਲੀਡਰਸ਼ਿਪ ਵੱਲੋਂ, ਕਿਉਂਕਿ ਪਹਿਲਾਂ ਕਾਂਗਰਸ ਵੀ ਸੀਗੇ, ਜਾਂ ਕੋਈ ਇੱਦਾਂ ਦੇ ਵੱਡੇ ਲੋਕ ਉੱਥੇ ਆਉਂਦੇ ਹੋਣ ਤੇ ਉਹਨਾਂ ਨਾਲ ਕੋਈ ਉਹਨਾਂ ਦੀ ਗੁਫ਼ਤਗੂ ਹੋਈ ਹੋਵੇ, ਤੁਹਾਡੀ ਉਹ ਯਾਦ ਚ ਹੋਵੇ ਕਿਤੇ?
ਉਹ ਤੇ ਫਿਰ ਹਾਂਜੀ ਹੂੰ ਹੂੰ ਨਹੀਂ, ਆਪਾਂ ਉਹ ਤਾਂ ਜਾਣਦੇ ਹਾਂ ਵੀ ਕਿਵੇਂ ਕਿਵੇਂ ਸੱਤ ਅੱਠ ਪਾਰਟੀਆਂ ਨੇ ਬੈਠ ਕੇ ਇੱਕ ਮੀਟਿੰਗ ਕੀਤੀ।
ਹੂੰ
ਐਮ ਐਲ ਏ ਨੇ ਸੱਤ ਸਿਆਸੀ ਦਲਾਂ ਦੇ ਸੱਠ ਐਮ ਐਲ ਏ ਨੇ ਭਾਰਤ ਦੇ ਪਾਰਲੀਮੈਂਟ ਦਿੱਲੀ ਦੇ ਬਾਹਰ ਧਰਨਾ ਦਿੱਤਾ।
ਹੂੰ
ਤੇ ਇਹ ਗੱਲ ਹੈਗੀ ਅਠਾਈ ਸਤੰਬਰ ਦੀ, ਤੇ ਉੱਥੇ ਬੈਠ ਕੇ ਤੇ ਛਿਆਲਵੇਂ ਤੇ ਅਠਾਈ ਸਤੰਬਰ ਨੂੰ ਸੱਤ ਸਿਆਸੀ ਦਲ ਜਿਹੜੇ ਆ ਨਾ, ਪੋਲੀਟੀਕਲ ਪਾਰਟੀ, ਉਹਨਾਂ ਦੇ ਸੱਠ ਐਮ ਐਲ ਏ ਨੇ ਪਾਰਲੀਮੈਂਟ ਦੇ ਦਿੱਲੀ ਦੇ ਬਾਹਰ ਧਰਨਾ ਦਿੱਤਾ।
ਅੱਛਾ, ਪੰਦਰਾਂ ਅਗਸਤ ਨੂੰ ਉਹਨਾਂ ਰੱਖਿਆ ਸੀਗਾ।
ਤੇ ਉੱਥੇ ਉਹਨਾਂ ਨੇ ਫਿਰ ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਨੂੰ ਵਰਤ ਤੁੜਵਾਉਣ ਲਈ ਸੱਦਿਆ, ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹੇ ਸਨ।
ਅੱਛਾ।
ਇਹ ਗੱਲ ਬੜੀ ਮਸ਼ਹੂਰ ਹੈ ਤੇ ਗੱਲ ਬੜੀ ਪਾਇਦਾਰ ਵੀ ਹੈ। ਜਦੋਂ ਉਹ ਆਏ ਇਹਨਾਂ ਨੂੰ ਮਿਲਣ, ਤੇ ਫਿਰ ਇਹਨਾਂ ਨੇ ਉਹਨਾਂ ਨੂੰ ਉਹਨਾਂ ਬਹੁਤ ਵਧੀਆ ਢੰਗ ਨਾਲ ਕਿਹਾ ਵੀ ਤੁਹਾਨੂੰ ਤੇ ਨਹੀਂ ਮੇਰਾ ਖਿਆਲ ਹੈ ਮੈਨੂੰ ਗੱਲ ਕਹਿਣੀ ਚਾਹੀਦੀ, ਕਿਉਂਕਿ ਤੁਸੀਂ ਉਹ ਤਾਂ ਨਹੀਂ ਸਮਝਦੇ, ਤੁਸੀਂ ਤਾਂ ਅਰਦਾਸ ਦੀ ਮਹੱਤਤਾ ਸਮਝਦੇ ਹੋ ਨਾ, ਅਰਦਾਸ ਦੀ ਕੀ ਮਹੱਤਤਾ ਹੁੰਦੀ ਹੈ।
ਹੂੰ ਹੂੰ
ਤੇ ਮੈਂ ਤੇ ਅਰਦਾਸ ਕੀਤੀ, ਸਿੰਘ ਅਰਦਾਸ ਤੋਂ ਕਦੇ ਪਿੱਛੇ ਹੁੰਦੇ, ਮੈਂ ਤੇ ਜੇ ਚੰਡੀਗੜ੍ਹ Punjab ਨੂੰ ਮਿਲੂਗਾ ਤਾਂ ਹੀ ਛੱਡਾਂਗਾ। ਉਹਨਾਂ ਦੀ ਜਿਹੜੀ ਵਸੀਅਤ ਹੈ ਨਾ, ਉਹ 'ਚ ਉਹਨਾਂ ਨੇ ਇਹ ਇਹ ਕਿਹਾ ਹੀ ਹੁਣ ਜ਼ਰੂਰੀ ਹੋ ਗਿਆ ਕੋਈ ਗੁਰੂ ਕਾ ਸਿੰਘ ਆਪਣਾ ਸੀਸ ਦੇ ਕੇ ਪੰਥ ਦੇ ਅਖੌਤੀ ਲੀਡਰਾਂ ਤੇ ਸਿੱਖੀ ਦੇ ਗਦਾਰਾਂ ਦੇ ਕੀਤੇ ਪਾਪਾਂ ਦਾ ਪਛਤਾਵਾ ਕਰੇ, ਤੇ ਤਾਂ ਜੋ ਸਾਡੇ ਸਿੱਖ ਪੰਥ ਨੂੰ ਹਿੰਦੁਸਤਾਨ ਵਿੱਚ ਆਜ਼ਾਦ ਸਿੱਖ ਪੰਥ ਜਾਂ ਆਜ਼ਾਦ ਸਿੱਖ ਹੋਮਲੈਂਡ ਮਿਲੇ। ਤਾਂ ਉਹਨਾਂ ਨੂੰ ਇਸ ਪਾਸੇ ਨਾਲ ਜੋੜ ਦਿੱਤਾ ਜਾਂਦਾ ਸੀ ਤੇ ਅਕਾਲੀਆਂ ਨੇ ਉਹਨਾਂ ਨੂੰ ਇੱਕ ਪਾਸੇ ਕਰ ਦਿੱਤਾ ਵੀ ਇਹ ਤਾਂ ਸਿੱਖ ਹੋਮਲੈਂਡ ਦੀ ਗੱਲ ਕਰਦੇ ਜੀ, ਇਹ ਤੇ ਇੱਕ ਵੱਖਰਾ ਸੂਬੇ ਦੀ ਗੱਲ ਕਰਦੇ ਆ। ਉਹ ਉਹਨਾਂ ਦਾ ਇਸ ਤਰ੍ਹਾਂ ਦਾ।
ਇਹ ਤੁਸੀਂ ਦੱਸ ਹੀ ਚੁੱਕੇ ਹੋ ਕਿ ਥੋੜ੍ਹੀ ਜਿਹੀ ਤਾਰ ਜਗਜੀਤ ਸਿੰਘ ਹੋਰਾਂ ਨਾਲ ਜੁੜੀ ਹੋਈ ਵੀ ਸੀ, ਉਹ ਸ਼ਬਦਾਵਲੀ ਸ਼ਾਇਦ ਉਹਨਾਂ ਦੀ ਹੋਵੇ, ਇਹਨਾਂ ਦਾ ਕੋਈ ਕੁਆਲੀ ਹੋਵੇ ਉਸ ਟੀਕੇ ਨਾਲ।
ਹਾਂਜੀ ਹਾਂਜੀ, ਹੋ ਸਕਦਾ ਹੋ ਸਕਦਾ ਜੀ।
ਹੂੰ ਕਿਉਂਕਿ ਸਿਆਸਤ ਹੈਗੀ ਸੀ ਨਾ ਜੀ ਉਸ ਸਮੇਂ ਵੀ।
ਉਹ ਨਹੀਂ, ਉਹ ਜਿਹੜੇ ਸੀ ਨਾ ਨੈਸ਼ਨਲ ਪ੍ਰੋਫੈਸਰ ਆਫ ਸਿੱਖੀਜ਼ਮ ਦੇ ਸਰਦਾਰ ਕਪੂਰ ਸਿੰਘ, ਉਹਨਾਂ ਨੇ ਬੜੀ ਵਧੀਆ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਜਿਹੜੀ ਮੈਨੂੰ ਬੜੀ ਪਸੰਦ ਆਈ।
ਹੂੰ
ਉਹਨਾਂ ਨੇ ਕਿਹਾ ਵੀ ਭਾਈ ਦਰਸ਼ਨ ਸਿੰਘ ਜੀ ਫੇਰੂਮਾਨ ਨੂੰ ਆਜ਼ਾਦ ਸਿੱਖ ਸਟੇਟ ਦਾ ਪਹਿਲਾ ਸ਼ਹੀਦ ਕਹਿ ਕੇ ਉਹਨਾਂ ਨੇ ਸ਼ਰਧਾਂਜਲੀ ਦਿੱਤੀ ਹੈ ਵੀ ਇਹ ਪਹਿਲੇ ਸ਼ਹੀਦ ਹੋਣਗੇ ਸਮਝੋ ਆਉਣ ਵਾਲੇ ਸਮੇਂ ਦੇ ਵਿੱਚ, ਕੱਲ੍ਹ ਨੂੰ ਸਿੱਖ ਸਟੇਟ ਮਿਲਦੀ ਹੈ ਤਾਂ ਆਜ਼ਾਦ।
ਹੂੰ ਹੂੰ
ਇਹ ਸਰਦਾਰ ਕਪੂਰ ਸਿੰਘ ਨੇ ਕਿਹਾ ਸੀ। ਇਸ ਤਰ੍ਹਾਂ ਦੀ ਗੱਲ ਸੀ।
ਸਰਦਾਰ ਕਪੂਰ ਸਿੰਘ ਨੂੰ ਵੀ ਅਹ, ਜਿਹੜਾ ਵਾ ਪੰਥ ਦਾ ਦਿਮਾਗ ਕਿਹਾ ਜਾਂਦਾ ਸੀਗਾ, ਤੇ ਉਹਨਾਂ ਬਾਰੇ ਵੀ ਕਈ ਚੀਜ਼ਾਂ ਬਹੁਤ ਮਸ਼ਹੂਰ ਨੇ, ਕਈ ਕੰਟਰੋਵਰਸੀ ਵੀ ਉਹਨਾਂ ਨਾਲ ਜੁੜੀਆਂ ਹੋਈਆਂ ਨੇ ਉਸ ਸਮੇਂ ਤੋਂ।
ਹਾਂਜੀ, ਇੱਕ ਅਗਲੀ ਗੱਲ ਜਿਹੜੀ ਦੱਸਣੀ ਬੜੀ ਜ਼ਰੂਰੀ ਹੈ, ਜਦੋਂ ਉਹ ਸ਼ਹੀਦ ਹੋਏ ਨਾ, ਉਸ ਸਮੇਂ ਦਾ ਵਾਕਿਆ ਉਹ ਬਹੁਤ ਜ਼ਰੂਰੀ ਹੈ। ਉਹ ਇਹ ਸੀ ਵੀ ਜਦੋਂ ਸ਼ਹੀਦ ਹੋਏ ਤੇ ਮੈਂ ਵੀ ਉਦੋਂ ਉੱਥੇ ਸੀ, ਅਸੀਂ ਛੇ ਜਣੇ ਸੀ, ਤੇ ਕਿਉਂਕਿ ਉਹਨਾਂ ਨੇ ਕਿਹਾ ਸੀ ਜਦੋਂ ਮੈਂ ਸ਼ਹੀਦ ਹੋਇਆ ਤਾਂ ਮੈਨੂੰ ਮੰਜੀ ਸਾਹਿਬ ਲੈ ਕੇ ਜਾਣਾ ਤੁਸੀਂ।
ਹੂੰ
ਅਸੀਂ ਬਜਿੱਦ ਸੀ ਵੀ ਅਸੀਂ ਮੰਜੀ ਸਾਹਿਬ ਲੈ ਕੇ ਜਾਣਾ। ਪੁਲਿਸ ਨੇ ਸਾਡੇ ਕੋਲ ਉਹਨਾਂ ਦੀ ਡੈੱਡ ਬੋਡੀ ਖੋਹੀ ਖੋਹਦੇ ਖੋਹਦੇ ਬੇਅਦਬੀ ਵੀ ਹੋਈ ਉਹਦੀ ਡੈੱਡ ਬੋਡੀ।
ਹੂੰ। ਉੱਥੇ ਹਸਪਤਾਲ ਹੀ?
ਹਾਂ, ਹਾਂ, ਡੈੱਡ ਬੋਡੀ ਥੱਲੇ ਵੀ ਡਿੱਗੀ ਤੇ ਚਾਚਾ ਜੀ ਦੀ ਪੱਗ ਵੀ ਲੱਥੀ, ਚਾਚਾ ਜੀ ਦੀ ਘੜੀ ਵੀ ਟੁੱਟੀ। ਚਾਚਾ ਜੀ ਨੂੰ ਉਹਨਾਂ ਨੇ ਇਹਨਾਂ ਸਾਰਿਆਂ ਨੂੰ ਫੜ ਕੇ, ਮੈਂ ਤਾਂ ਛੋਟਾ, ਮੈਂ ਤਾਂ ਬਾਹਰ ਨੂੰ ਨਿਕਲ ਗਿਆ, ਮੈਂ ਤਾਂ ਹੀ ਛੋਟਾ ਸੀ, ਮੈਂ ਇੱਕ ਸਾਰਾ ਸਾਰਾ ਕੁਝ ਘਬਰਾ ਗਿਆ ਵੇਖ ਕੇ। ਉਹਨਾਂ ਨੂੰ ਉਹਨਾਂ ਨੇ ਪੰਜਾਂ ਜਣਿਆਂ ਨੂੰ ਬਾਥਰੂਮ ਚ ਤਾੜਤਾ, ਮੇਰੇ ਜੀਜਾ ਜੀ, ਮੇਰਾ ਭੈਣ ਤੇ ਮੇਰੇ ਜਵਾਈ ਨੂੰ ਤੇ ਉਹਦੀ ਲੜਕੀ ਨੂੰ, ਇਹਨਾਂ ਨੂੰ ਪੰਜਾਂ ਜਣਿਆਂ ਨੂੰ, ਤੇ ਮੈਂ ਇਕੱਲਾ ਬਾਹਰ ਸੀ।
ਅੱਛਾ।
ਤੇ ਇਹਨਾਂ ਨੂੰ ਬਾਥਰੂਮ ਚ ਤਾੜ ਕੇ ਧੱਕੇ ਧੁੱਕੇ ਮਾਰ ਕੇ ਤੇ ਜਿਹੜੀ ਡੈੱਡ ਬੋਡੀ ਉਹ ਇਹ ਲੈ ਕੇ, ਤੇ ਇਹ ਇਹਨਾਂ ਦੀ ਪਲਾਨ ਅਸਲ 'ਚ ਇਹ ਸੀ ਵੀ ਇਹਨਾਂ ਦਾ ਸੰਸਕਾਰ ਇਹਨਾਂ ਦੇ ਪਿੰਡ ਫੇਰੂਮਾਨ ਇਹਨਾਂ ਇਹਨਾਂ ਰਾਹੀਂ ਨਹੀਂ ਕਰਨ ਦਿੱਤਾ ਜਾਣਾ, ਵੀ ਇਹ ਹਜੂਮ ਬੜਾ ਇਕੱਠਾ ਹੋਊਗਾ, ਉਹ ਮਾਹੌਲ ਵਿਗੜਨ ਦਾ ਡਰ ਸੀਗਾ।
ਹੂੰ। ਹਾਂ।
ਇਨ ਦਾ ਮੀਨ ਟਾਈਮ ਕਿਤੇ ਜੀਜਾ ਜੀ ਜਿਹੜੇ ਸਰਦਾਰ ਜਗਜੀਤ ਸਿੰਘ ਨੇ ਸੰਧੂ ਭਿੱਖੀਵਿੰਡ ਵਾਲੇ, ਉਹਨਾਂ ਨੇ ਜਦੋਂ ਬਾਹਰ ਨਿਕਲੇ ਤੇ ਉਹਨਾਂ ਨੇ ਉਦੋਂ ਪਤਾ ਨਹੀਂ ਕਿਸੇ ਦੁਕਾਨਾਂ ਦੁਕਾਨਾਂ ਤੇ ਫੋਨ ਕਰ ਦਿੱਤਾ ਰਈਏ, ਤੇ ਰਈਏ ਲੋਕਾਂ ਨੇ ਇੱਟੇ ਉੱਟੇ ਇਕੱਠੇ ਕਰਕੇ ਬਹਿ ਗਏ ਵੀ ਜਦੋਂ ਤੱਕ ਪੁਲਿਸ ਲੰਘੂਗੀ ਨਾ, ਰਸਤਾ ਰੋਕਣ ਦੀ ਵੀ ਕੋਸ਼ਿਸ਼ ਕੀਤੀ। ਉੱਥੇ ਇੱਕ ਇਹ ਵੀ ਘਟਨਾ ਵਾਪਰੀ, ਜਿਹੜਾ ਸੋਹਣ ਸਿੰਘ ਸੀਗਾ ਉਹਨਾਂ ਦਾ ਪੋਤਰਾ ਸਰਦਾਰ ਜਸਵੰਤ ਸਿੰਘ, ਦਰਸ਼ਨ ਸਿੰਘ ਫੇਰੂਮਾਨ ਦਾ ਲੜਕਾ ਜਸਵੰਤ ਤੇ ਉਹਨਾਂ ਦਾ ਗਾ ਜਿਹੜਾ ਪੋਤਰਾ ਸੀ ਸੋਹਣ ਸਿੰਘ, ਉਹਨੂੰ ਪਤਾ ਲੱਗ ਗਿਆ ਤੇ ਉਹ ਜਦੋਂ ਗੱਡੀ ਆਈ ਤੇ ਉਹ ਭੱਜ ਕੇ ਉਹਦੇ ਮਗਰ ਚੰਬੜ ਗਿਆ ਉਸ ਪੁਲਿਸ ਦੀ ਗੱਡੀ ਦੇ।
ਹੂੰ। ਹੂੰ।
ਜਦੋਂ ਹੌਲੀ ਹੋਈ ਲੋਕਾਂ ਨੇ, ਲੋਕਾਂ ਰਈਏ ਰਈਏ ਲੋਕਾਂ ਰੋਕਿਆ ਸੀ ਨਾ, ਕੁਝ ਹੋਰ ਲੋਕ ਵੀ ਚੜ੍ਹ ਗਏ।
ਰਈਏ ਰਈਏ ਦੀ ਘਟਨਾ।
ਉਹਨਾਂ ਦੇਖਿਆ ਵੀ ਹੁਣ ਗੱਲ ਬਣਨੀ ਨਹੀਂ, ਹਜੂਮ ਇਕੱਠਾ ਹੋ ਗਿਆ ਹੈ। ਫਿਰ ਉਹ ਜਿਹੜੀ ਪੁਲਿਸ ਸੀ ਨਾ, ਉਹ ਫਿਰ ਫੇਰੂਮਾਨ ਨੂੰ ਮੁੜੀ, ਅੱਗੋਂ ਜਾ ਕੇ ਉਹਨਾਂ ਨੇ ਗੱਡੀ ਫਿਰ ਫੇਰੂਮਾਨ ਰੋਡ ਤੇ ਲੈ ਗਏ।
ਹੂੰ। ਅੱਛਾ, ਫੇਰੂਮਾਨ ਪਹੁੰਚ ਕੇ ਉਹਨਾਂ ਨੇ ਜਿਹੜੇ ਪਰਿਵਾਰ ਉੱਥੇ ਨਾਲ ਸੀ ਉਹਨਾਂ ਦੀ ਉਹਨਾਂ ਦੀ ਉਡੀਕ ਕੀਤੀ ਜਾਂ ਫਟਾਫਟ ਸੰਸਕਾਰ ਕਰ ਦਿੱਤਾ?
ਨਹੀਂ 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 ਫਿਰ ਜਿਹੜਾ ਉਹਨਾਂ ਦਾ ਸੰਸਕਾਰ ਆ ਬਕਾਇਦਾ ਫੇਰੂਮਾਨ ਪਰਿਵਾਰ ਨੇ ਕੀਤਾ ਹੈ।
ਅੱਛਾ।
ਅਗਲੇ ਦਿਨ ਹੋਇਆ ਸੰਸਕਾਰ ਉਹਨਾਂ ਦਾ।
ਅੱਛਾ, ਫੇਰੂਮਾਨ ਡੈੱਡ ਬੋਡੀ ਇੱਕ ਦਿਨ ਰੱਖੀ ਗਈ।
ਸਾਰੇ ਰਿਸ਼ਤੇ ਸਾਨੂੰ ਯਾਦ ਹੈ ਤੇ ਰਾਤ ਰਾਤ ਉਦੋਂ ਕਈ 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 ਲੋਕਾਂ ਨੇ ਸੁਣਿਆ ਵੀ ਨਹੀਂ, ਅਖਬਾਰ ਕੌਣ ਪੜ੍ਹਦਾ, ਜਾਂ ਉਦੋਂ ਕਿਹੜਾ ਟੀਵੀ ਇੰਨਾ ਸੀਗਾ। ਸਾਰੇ ਰਿਸ਼ਤੇਦਾਰਾਂ ਨੂੰ ਸੁਨੇਹਾ ਭੇਜੇ, ਜਿੱਦਾਂ ਆਮ ਆਪਾਂ ਪਿੰਡਾਂ ਦੇ ਵਿੱਚ ਭੇਜਦੇ ਆ ਸਾਰੇ ਰਿਸ਼ਤੇਦਾਰ।
ਹੂੰ।
ਮੈਨੂੰ ਯਾਦ ਆ, ਮੈਂ ਤਾਂ ਚਲੋ ਛੋਟਾ, ਪਰ ਉਦੋਂ ਇਹ ਰਾਤ ਵੀ ਤੁਰੇ ਫਿਰਦੇ ਸੀ, ਜਿਹੜੀ ਜਿਹੜੀਆਂ ਨੇੜੇ ਨੇੜੇ ਦੀਆਂ ਰਿਸ਼ਤੇਦਾਰੀਆਂ ਜਿੱਥੇ ਜਿੱਥੇ ਵੀ ਹੈਗੀਆਂ ਤੇ ਸੁਨੇਹਾ।
ਅੱਛਾ ਸਾਹਿਬ ਸਾਹਿਬ, ਰਈਏ ਵਾਲੀ ਘਟਨਾ ਤੁਸੀਂ ਦੱਸਤੀ, ਤੇ Punjab ਦੇ ਵਿੱਚ ਕਿਤੇ ਹੋਰ ਲੋਕ ਵੀ ਸੜਕਾਂ ਤੇ ਆਏ ਇਸ ਦੌਰਾਨ ਕਿ ਨਹੀਂ, ਜਾਂ ਉਹਨਾਂ ਦੀ ਡੈਥ ਦਾ ਕਿਸ ਤਰ੍ਹਾਂ ਦਾ ਸੋਗ ਮਨਾਇਆ ਗਿਆ, ਕਿਸ ਤਰ੍ਹਾਂ ਦਾ ਕੋਈ ਉਬਾਲ ਆਇਆ Punjab ਦੀ ਸਿਆਸਤ ਵਿੱਚ ਤੇ Punjab ਦੇ ਆਮ ਲੋਕਾਂ 'ਚ ਕੋਈ ਕੁਝ ਗੱਲਬਾਤ ਚੱਲੀ, ਹਿਲਜੁਲ ਹੋਈ?
ਉਦੋਂ ਇੱਕ ਤਰ੍ਹਾਂ ਦਾ ਬਹੁਤ ਭੁਚਾਲ ਖੜਾ ਹੋਇਆ ਤਰ੍ਹਾਂ ਦਾ। ਜੈਤੇਗ ਸਿੰਘ ਅਨੰਤ ਦੀ ਮੈਂ ਗੱਲ ਕਰ ਰਿਹਾ ਨਾ, ਚੜ੍ਹਦੀ ਕਲਾ ਚੋਂ ਬੋਲੇ, ਤੇ ਉਹ ਕਹਿੰਦੇ ਮੈਂ ਵੀ ਆਇਆ ਤੇ ਮੈਨੂੰ ਅੱਗੇ ਆਉਣ ਨਹੀਂ ਦਿੱਤਾ ਗਿਆ, ਮੈਂ ਮੁੜ ਕੇ ਗਿਆ ਇੱਥੋਂ।
ਹੂੰ।
ਉਹ ਬਾਅਦ ਚ ਆ ਕੇ ਫਿਰ ਇੱਥੇ ਮਿਲ ਕੇ ਗਏ ਘਰ ਆ ਕੇ, ਤੇ ਉਦੋਂ ਦੱਸਦੇ ਆ ਵੀ ਇੰਨਾ ਕੁ ਜ਼ਿਆਦਾ ਦੱਸਦੇ ਵੀ ਕਿ ਮੈਂ ਵੇਖਿਆ ਵੀ ਅੱਖੀਂ ਵੀ ਤਿੰਨ ਕਿਲੋਮੀਟਰ ਹੈਗਾ ਰਈਏ ਤੋਂ, ਤੇ ਉਧਰ ਸਮਝੋ ਵੀ ਹਰ ਪਾਸੇ ਜਨਤਾ ਹੀ ਜਨਤਾ ਹੈ, ਜਿਵੇਂ ਜਿਵੇਂ ਜਿੱਥੇ ਸੰਸਕਾਰ ਹੋਇਆ ਉੱਥੇ ਬਹੁਤ ਜ਼ਿਆਦਾ ਦੁਨੀਆ ਸੀ। ਇੰਨੀ ਕੁ ਦੁਨੀਆ ਮੈਨੂੰ ਲੱਗਦਾ ਵੀ ਕੰਟਰੋਲ ਨਹੀਂ ਹੋਣੀ।
ਹੂੰ।
ਉਦੋਂ ਇਸ ਕਿਸਮ ਦਾ ਇੱਕ ਮਤਲਬ ਲੋਕੀ ਜਿਹੜੇ ਸੀ ਉਹਨਾਂ ਦੇ ਵਰਤ ਦੇ ਉੱਤੇ ਪਹੁੰਚੇ, ਉਹਨਾਂ ਦੇ ਸੰਸਕਾਰ ਵੇਲੇ ਪਹੁੰਚੇ ਉੱਥੇ। ਇੰਨਾ ਕੁ ਜ਼ਿਆਦਾ ਲੋਕਾਂ ਦੇ ਵਿੱਚ ਰੋਹ ਸੀ।
ਪਰ ਮੂਵਮੈਂਟ ਕੋਈ ਕਿਉਂ ਨਾ ਬਣ ਸਕੀ?
ਮੂਵਮੈਂਟ ਦਬਾ ਦਿੱਤੀਆਂ ਜਾਂਦੀਆਂ, ਤੁਹਾਨੂੰ ਪਤਾ। ਮੁੜ ਕੇ ਦੂਜੀ ਗੱਲ ਹੈ ਵੀ ਮੂਵਮੈਂਟ ਕੀ ਬਣ ਕੋਈ ਗਾਂ ਲੈ ਕੇ ਤੁਰਦਾ।
ਨਹੀਂ, ਸ਼ਹੀਦੀ ਦੇਣ ਦਾ ਤਾਂ ਮਕਸਦ ਇਹ ਹੁੰਦਾ ਨਾ ਜੀ, ਇੱਕ ਬੰਦਾ ਜਦੋਂ ਆਪਣੀ ਕੁਰਬਾਨੀ ਦਿੰਦਾ ਆ ਤੇ ਇੱਕ ਤੇ ਕੌਮ ਨੂੰ ਜਗਾਉਂਦਾ ਆ ਤੇ ਦੂਸਰਾ ਜਿਹੜਾ ਵਿਰੋਧੀ ਆ ਉਹਨੂੰ ਆਪਣਾ ਏਜੰਡਾ ਸਪਸ਼ਟ ਕਰਦਾ ਵੀ ਇਸ ਕੰਮ ਲਈ ਕੀਤਾ ਸਾਰਾ। ਤੇ ਇਹਨਾਂ ਦੋਨਾਂ ਗੱਲਾਂ 'ਚ ਇਹ ਸਫਲਤਾ ਹੋਈ। ਜਿਹੜੀ ਜਿਹੜੀ ਕੌਮ ਨੂੰ ਉਹਨਾਂ ਜਗਾਉਣਾ ਸੀਗਾ ਉਹ ਵੀ ਤੁਸੀਂ ਕਹਿੰਦੇ ਹੋ ਕੋਈ ਮੂਵਮੈਂਟ ਨਾ ਬਿਲਡ ਕਰ ਸਕੀ ਤੇ ਹਾਕਮਾਂ ਦੇ ਉੱਤੇ ਵੀ ਕੋਈ ਅਸਰ ਨਾ ਆਇਆ ਤੇ ਉਹ ਫਿਰ ਉਹਨਾਂ ਦੀ ਮਿੱਟੀ ਘੱਟੇ ਰੋਲਤੀ ਸ਼ਹਾਦਤ।
ਹਾਂਜੀ, ਸ਼ਹੀਦ ਸ਼ਹਾਦਤ ਤਾਂ ਉਹਨਾਂ ਦੀ ਏਦਾਂ ਜਾਈ ਜਾਣ ਵਾਲੀ ਗੱਲ ਹੈ ਜੀ, ਐਂ ਗਈ ਸ਼ਹਾਦਤ।
ਆਪਾਂ ਫਿਰ ਇਸ ਗੱਲ ਤੇ ਮਾਣ ਕਰੀ ਜਾਂਦੇ ਨਾ, ਕਪੂਰ ਸਿੰਘ ਨੇ ਕਿਹਾ ਕਿ ਪਹਿਲੇ ਵੱਡੇ ਸ਼ਹੀਦ ਹੋਣਗੇ ਤੇ ਫਿਰ ਉਹ ਉਹ ਤਾਂ ਫਿਰ ਗੱਲਾਂ ਹੀ ਰਹਿ ਗਈਆਂ ਨਾ, ਕਾਗਜ਼ੀ ਕਾਰਵਾਈਆਂ ਰਹਿ ਗਈਆਂ ਨਾ।
ਉਹ ਮੈਂ ਤੁਹਾਨੂੰ ਇੱਕ ਹੋਰ ਗੱਲ, ਹਾਂਜੀ ਹਾਂਜੀ, ਵਾਕਈ ਕੋਈ ਪ੍ਰੈਕਟੀਕਲੀ ਗੱਲ ਤੋਂ ਨਹੀਂ, ਕਾਗਜ਼ੀ ਗੱਲਾਂ ਰਹਿ ਜਾਂਦੀ ਹੈ। ਜਿਹੜਾ ਉਹ ਟਰਸਟ ਵੀ ਬਣਾ ਲਿਆ ਉਹਨਾਂ ਨੇ ਬਣਾਤਾ, ਉਹਨਾਂ ਦੇ ਬੜੇ ਕਰੀਬੀ ਸਨ ਜਥੇਦਾਰ ਸੋਹਣ ਸਿੰਘ ਜਲਾਲ ਉਸਮਾ, ਉਹਨਾਂ ਦੀ ਹਿੰਮਤ ਨਾਲ ਬਣ ਗਿਆ ਉਹ ਵੀ।
ਹੂੰ
ਉਹ ਸਕੂਲ ਵੀ ਚੱਲਦਾ, ਕਾਲਜ ਵੀ ਚੱਲਦਾ, ਟਰਸਟ ਵੀ ਬਣਿਆ ਹੋਇਆ, ਤੇ ਉਹਨਾਂ ਦੀ ਹਿੰਮਤ ਨਾਲ ਹੀ ਹੋਇਆ ਨਾ ਸਾਰਾ ਕੁਝ।
ਹੂੰ ਜੀ।
ਹਾਂਜੀ, ਮੈਂ ਇੱਕ ਇੱਕ ਗੱਲ ਦੱਸਣ ਲੱਗਾ, ਮੈਂ ਪੁੱਛਿਆ ਇਹ ਵੀ ਇਨ ਟੱਚ ਹੋਇਆ ਇਸ ਗੱਲ ਨਾਲ ਵੀ ਜਦੋਂ ਹੁਣ ਉਹਨਾਂ ਦਾ ਸਤਾਈ ਅਕਤੂਬਰ ਨੂੰ ਸ਼ਹੀਦੀ ਮਨਾਈ ਜਾਂਦੀ ਹੈ ਤਾਂ ਉਹ ਕਿਸ ਲੈਵਲ ਤੇ ਤੇ ਕਿੱਦਾਂ ਮਨਾਈ ਜਾਂਦੀ ਹੈ।
ਅੱਛਾ, ਜਿਹੜੀ ਹਾਂ
ਤਾਂ ਮੈਨੂੰ ਪਤਾ ਲੱਗਾ ਉਹਨਾਂ ਦੇ ਪੜਪੋਤਰੇ ਤੋਂ, ਨਵਤੇਜ ਤੋਂ, ਕਿ ਪਿਛਲੇ ਸਾਲ ਕਹਿੰਦੇ ਅੰਕਲ ਅਸੀਂ ਜਦੋਂ ਮਨਾਈ ਤੇ ਪਿੰਡ ਦੀ ਪੰਚਾਇਤ ਨੇ ਬੜਾ ਅਹਿਮ ਰੋਲ ਅਦਾ ਕੀਤਾ। ਫਿਰ ਇਹਦੇ ਅੱਜ ਤੋਂ ਪਹਿਲਾਂ ਕਹਿੰਦੇ ਸਕੂਲ ਦੇ ਬੱਚੇ ਤੇ ਕਾਲਜ ਦੀਆਂ ਕੁੜੀਆਂ, ਕੁੜੀਆਂ ਦਾ ਕਾਲਜ ਹੈ ਉੱਥੇ ਸਕੂਲ ਦੇ ਵਿੱਚ ਹੀ ਹੈ ਉਹ ਬਿਲਡਿੰਗ, ਮਤਲਬ ਇੱਕ ਇੱਕ ਕੰਪਲੈਕਸ ਹੈ, ਇੱਕ ਹੀ ਕੰਪਲੈਕਸ ਹੈ।
ਹੂੰ ਹੂੰ ਮੈਂ ਦੇਖਿਆ ਬਰਾਂਡੇ ਬਾਹਰ ਉੱਪਰ। ਹੂੰ
ਤੇ ਉਹ ਉਦੋਂ ਸਕੂਲ ਦੀਆਂ ਕੁੜੀਆਂ ਵੀ ਆ ਜਾਂਦੀਆਂ ਸਨ ਉੱਥੇ, ਸਟੂਡੈਂਟਸ ਜਿਹੜੀਆਂ ਲੜਕੀਆਂ ਉੱਥੋਂ ਦੀਆਂ, ਤੇ ਸਟਾਫ ਵੀ।
ਮੇਰੇ ਖਿਆਲ ਰਈਆ, ਪਤਾ ਨਹੀਂ ਮੈਨੂੰ ਐ ਧਿਆਨ ਆਉਂਦਾ ਕਿ ਜਦੋਂ ਲੰਘਦੇ ਆਉਂਦੇ ਬੱਸ 'ਚ ਵੀ ਸਕੂਲ ਦੇ ਅੱਗੋਂ ਲੰਘਦੇ ਸੀ ਕਿਤੇ।
ਉਹ ਜੀਟੀ ਰੋਡ ਤੇ ਆ, ਜੀਟੀ ਰੋਡ ਤੇ ਹੀ ਆ, ਜਲੰਧਰ ਅੰਮ੍ਰਿਤਸਰ ਵਾਲੀ ਰੋਡ ਤੇ ਹੀ ਆ।
ਹਾਂ, ਜੀਟੀ ਰੋਡ ਤੇ ਹੈ ਨਾ, ਮੈਨੂੰ ਮੈਨੂੰ ਧਿਆਨ ਆ ਰਿਹਾ ਉਹ ਸਕੂਲ ਦੀ ਬਿਲਡਿੰਗ ਦਾ ਵੀ। ਹਾਂ ਹਾਂ
ਉਹ ਉਹਦੇ ਸਕੂਲ ਦੇ ਨਾਲ ਨਾਲ ਹੀ ਫੇਰੂਮਾਨ ਨੂੰ ਰੋਡ ਮੁੜਦੀ ਆ ਉਸ ਬਿਲਡਿੰਗ ਦੇ ਨਾਲ ਉੱਧਰ ਬਾਹਰ ਨੂੰ ਉੱਥੇ ਦੀ ਮਾਰਕੀਟ ਵੀ ਬਣੀ ਹੋਈ ਹੈ।
ਹਾਂਜੀ ਹਾਂਜੀ ਮੈਂ ਗਿਆ। ਹਾਂ, ਮੈਂ ਪਿਛਲੇ ਪ੍ਰੋਗਰਾਮ ਵਿੱਚ ਜ਼ਿਕਰ ਕੀਤਾ ਸੀ ਕਿ Punjab ਰੋਡ ਪੱਟੀ ਦੀ ਇੱਕ ਬੱਸ ਆਉਂਦੀ ਹੁੰਦੀ ਸੀ ਚੰਡੀਗੜ੍ਹ ਤੋਂ ਪੱਟੀ ਤੇ ਫੇਰੂਮਾਨ ਦੇ ਕੋਲ ਲੰਘਦੀ ਸੀ, ਤੇ ਉਦੋਂ ਬੱਚੇ ਜਿਹੜੇ ਸੀ ਨਾ ਉਹ ਫੇਰੂਮਾਨ ਦੇ ਪਿੰਡ ਲਾਗੋਂ ਜਾਂ ਜਦੋਂ ਬੱਸ ਲੰਘਦੀ ਸੀ ਨਾਅਰੇ ਲਾਉਂਦੇ ਹੁੰਦੇ, ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ Punjab ਦਾ, ਕਿਉਂਕਿ ਬੱਸ ਵੀ ਚੰਡੀਗੜ੍ਹ ਤੋਂ ਆਉਂਦੀ ਸੀ ਤੇ ਫੇਰੂਮਾਨ ਦੇ ਅੱਗੋਂ ਦੀ ਲੰਘਦੀ।
ਹਾਂਜੀ ਹਾਂਜੀ ਹਾਂਜੀ, ਤੁਸੀਂ ਕੀਤਾ ਸੀ ਉਹ। ਹੂੰ ਹਾਂਜੀ ਹਾਂਜੀ, ਉਹ ਰੋਡ ਦੇ ਜੀਟੀ ਰੋਡ ਤੇ ਵੀ ਸੜਕਾਂ ਬਣੀਆਂ ਨੇ ਉਹ ਕੰਪਲੈਕਸ ਦੇ ਵਿੱਚ ਹੀ, ਤੇ ਫਿਰ ਜਿੱਥੋਂ ਫੇਰੂਮਾਨ ਨੂੰ ਮੁੜ ਪੈਂਦੀ ਆ ਰੋਡ, ਉਹ ਰੋਡ ਦੇ ਉੱਤੇ ਵੀ ਉਸ ਕੰਪਲੈਕਸ ਦੇ ਵਿੱਚੋਂ ਕਾਫੀ ਦੁਕਾਨਾਂ ਬਣੀਆਂ, ਇਹ ਟਰਸਟ ਦੀ ਇਨਕਮ।
ਹੂੰ ਉਹੀ ਰੋਡ ਅੱਗੇ ਫਤਿਹਾਬਾਦ ਨੂੰ ਤੇ ਉਧਰੋਂ ਚੱਲ ਜਾਂਦੀ ਹੈ ਨਾ।
ਬਿਲਕੁਲ ਜੀ, ਉਹ ਹੀ ਜਲਾਲਾਬਾਦ ਅੱਗੇ ਨਿਕਲ ਜਾਂਦੀ, ਜਲਾਲਾਬਾਦ ਤੋਂ ਫਿਰ ਖਡੂਰ ਸਾਹਿਬ ਨਿਕਲ ਜਾਂਦੀ।
ਹਾਂ ਹਾਂਜੀ ਬਿਲਕੁਲ, ਹਾਂਜੀ।
ਹਾਂਜੀ, ਤੇ ਮੈਂ ਐਤਕੀ ਪੁੱਛਿਆ ਵੀ ਇਹ ਕਿੱਦਾਂ ਐਤਕੀ ਕਿਵੇਂ ਮਨਾਇਆ ਗਿਆ ਤੇ ਜਾਂ ਤੁਸੀਂ ਕੀ ਸਮਝਦੇ ਹੋ? ਉਹ ਕਹਿੰਦੇ ਇੱਥੇ ਕਦੀ ਵੀ ਕੋਈ ਨਹੀਂ ਆਇਆ, ਕਦੀ ਕਦੀ ਬਾਦਲ ਸਾਹਿਬ ਜਦੋਂ ਪਹਿਲਾਂ ਆਉਂਦੇ ਹੁੰਦੇ ਸੀ ਜਾਂ ਕੋਈ ਆ ਗਿਆ ਕਦੀ ਸਰਕਾਰੀ ਤੌਰ ਤੇ ਕੋਈ ਮੰਤਰੀ ਸ਼ੰਤਰੀ ਆ ਗਿਆ ਤਾਂ ਮਾੜਾ ਮੋਟਾ ਕੋਈ ਨਾ ਕੋਈ ਆ ਜਾਂਦਾ, ਝੂਠੇ ਲਾਲਚ ਵਾਅਦੇ ਵੂਦੇ ਚ ਕਰਕੇ ਚੱਲ ਜਾਂਦੇ ਸੀ। ਹੁਣ ਉੱਥੇ ਦੋ ਗੱਲਾਂ ਸਾਹਮਣੇ ਆਈਆਂ, ਕਹਿੰਦੇ ਵੀ ਐਤਕੀ ਇੱਕ ਗੱਲ ਜਿਹੜੀ ਆ ਉਹ ਬਹੁਤ ਚਰਚਾ 'ਚ ਰਹੀ, ਵੀ ਜਿਹੜਾ ਡਿੰਪਾ, ਜਸਬੀਰ ਸਿੰਘ ਡਿੰਪਾ ਜਿਹੜਾ ਐਮਪੀ ਵੀ ਰਹੇ ਆ, ਉਹਨਾਂ ਦੇ ਫਾਦਰ ਸੰਤ ਸਿੰਘ ਲਿੱਦਰ, ਉਹ ਅੱਤਵਾਦ 'ਚ ਮਾਰੇ ਗਏ ਸਨ।
ਹੂੰ
ਉਹਨਾਂ ਨੇ
ਉਹਨਾਂ ਦਾ ਛੋਟਾ ਭਰਾ ਹਰਮਨ ਪੁਲਿਸ ਚ ਅਫਸਰ ਹੈ, ਉਸੇ ਕਰਕੇ ਹੀ।
ਹਾਂਜੀ।
ਹਾਂਜੀ, ਹਾਂ।
ਹਾਂਜੀ, ਉਹ ਹੋਇਆ ਇਹ ਕਿ ਉਹ ਉਹ ਜਿਹੜੀ ਰੋਡ ਹੈ ਨਾ, ਇਹ ਫੇਰੂਮਾਨ ਸਾਹਿਬ ਨੇ ਬਣਵਾਈ ਹੈ, ਕਿਉਂਕਿ ਉਹ ਪੋਲੀਟੀਕਲੀ ਥੋੜੇ ਸਾਊਂਡ ਸਨ, ਰੋਡ ਉਹਨਾਂ ਦੀ ਹਿੰਮਤ ਨਾਲ ਹੀ ਬਣੀ ਹੈ, ਰਈਆ ਟੂ ਖਡੂਰ ਸਾਹਿਬ।
ਹੂੰ।
ਤੇ ਉਦੋਂ ਦੀ ਇਹ ਨਾਂ ਫੇਰੂਮਾਨ ਦੇ ਵੱਜਦੀ, ਫੇਰੂਮਾਨ ਰੋਡ ਹੀ ਇਹਨੂੰ ਕਹਿੰਦੇ ਆ।
ਅੱਛਾ ਜੀ।
ਇਹ ਰੋਡ ਦਾ ਨਾਂ ਫੇਰੂਮਾਨ ਜਾਂ ਰਈਆ ਤੋਂ ਲੈ ਕੇ ਖਡੂਰ ਸਾਹਿਬ ਦਾ। ਹੁਣ ਉਹਨਾਂ ਨੇ ਕੀ ਕੀਤਾ, ਪੱਥਰ ਇੱਕ ਲਾ ਕੇ ਤੇ ਇਹਦਾ ਨਾਂ ਕਾਗਜ਼ੀ ਸਰਕਾਰੀ ਤੌਰ ਤੇ ਸੰਤ ਲਿੱਦੜ ਸਿੰਘ ਦੇ ਨਾਂ ਤੇ, ਸੰਤ ਸਿੰਘ ਲਿੱਦੜ ਦੇ ਨਾਂ, ਸੰਤ ਸਿੰਘ ਲਿੱਦੜ ਦੇ ਨਾਂ ਤੇ, ਜਸਵੀਰ ਡਿੰਪਾ ਦੇ ਫਾਦਰ ਦੇ ਨਾਂ ਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਦਾ ਵਿਰੋਧ ਹੋਇਆ ਤੇ ਲੋਕਾਂ ਨੇ ਪੱਥਰ ਨਹੀਂ ਲੱਗਣ ਦਿੱਤਾ।
ਸੰਤ ਸਿੰਘ ਲਿੱਦੜ। ਅੱਛਾ। ਅੱਛਾ,
ਤੇ ਇਹ ਗੱਲ ਫਿਰ ਥੋੜੀ ਹਿੱਲੀ ਇਹਨਾਂ ਗਲਿਆਰਿਆਂ ਵਿੱਚ, ਸਰਕਾਰੀ ਗਲਿਆਰਿਆਂ ਦੇ ਵਿੱਚ, ਇਹ ਗੱਲ ਠੱਪੀ ਗਈ ਆ, ਨਾਂ ਬਦਲਣ ਨੂੰ ਫਿਰ।
ਮਤਲਬ ਅਫੀਸ਼ੀਅਲੀ ਉਹਦਾ ਨਾਂ ਨਾ ਫੇਰੂਮਾਨ ਰੋਡ ਹੈ ਤੇ ਨਾ ਹੀ ਅਫੀਸ਼ੀਅਲੀ ਲਿੱਦੜ ਦੇ ਨਾਂ ਤੇ ਆ।
ਹਾਂ, ਨਹੀਂ ਹੈਗਾ, ਉਹਦਾ ਪਹਿਲਾਂ ਫੇਰੂਮਾਨ ਰੋਡ ਹੈ,
ਨਹੀਂ, ਉਹ ਲੋਕ ਮੁਹਾਵਰਾ ਹੁੰਦਾ ਨਾ ਇੱਕ ਤਾਂ, ਸਰਕਾਰੀ ਕਾਗਜ਼ਾਂ 'ਚ ਉਹ ਸੜਕ ਦਾ ਨਾਂ ਨਹੀਂ।
ਸਰਕਾਰੀ ਕਾਗਜ਼ਾਂ 'ਚ ਉਹਦਾ ਨਾਂ ਫੇਰੂਮਾਨ ਰੋਡ ਹੈ।
ਅੱਛਾ।
ਹਾਂ, ਤੇ ਇਹ ਇਹ ਹੁਣ ਬਦਲਣਾ ਚਾਹੁੰਦੇ ਸੀ ਤੇ ਇਹਨਾਂ ਨੇ ਪੱਥਰ ਵਗੈਰਾ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਲੱਗਣ ਦਿੱਤਾ, ਵਿਰੋਧਤਾ ਬਹੁਤ ਹੋਈ ਹੈ।
ਹੂੰ
ਉਹ ਇੱਕ ਟੌਂਗ ਤੋਂ ਨਹੀਂ, ਮੈਂ ਹੋਲੇ ਐਮਐਲਏ ਪ੍ਰਗਟ ਸਿੰਘ ਟੌਂਗ ਆਮ ਆਦਮੀ ਪਾਰਟੀ ਦਾ, ਤੇ ਉਹ ਉਹ ਵੀ ਇਹਨਾਂ ਦੇ ਹੱਕ 'ਚ ਆਇਆ।
ਹੂੰ ਹੂੰ
ਤੁਹਾਨੂੰ ਪਤਾ ਹੀ ਆਮ ਆਦਮੀ ਪਾਰਟੀ ਰੂਲਿੰਗ ਪਾਰਟੀ, ਉਹ ਕਾਂਗਰਸ ਦੇ ਨੇ, ਉਹਨਾਂ ਨੇ ਵੀ ਇਹਨਾਂ ਦੇ ਇਹਨਾਂ ਦਾ ਸਾਥ ਦਿੱਤਾ। ਇਹ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਐਤਕੀ ਵਾਪਰੀ ਇਹ ਗੱਲ ਹੈ।
ਹੂੰ। ਅੱਛਾ।
ਹਾਂਜੀ,
ਅੱਛਾ, ਚਲੋ ਇਹ ਇਹ- ਇਹ ਤੋਂ ਅੱਗੇ ਦੀ ਕੋਈ ਗੱਲ ਤੁਹਾਡੇ ਮਨ 'ਚ ਹੋਵੇ ਜਿਹੜੀ ਉਹਨਾਂ ਦੇ ਬਾਰੇ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ, ਤੇ ਕਿਉਂਕਿ ਜਿੱਡੀ ਵੱਡੀ ਸ਼ਹੀਦੀ ਆ, ਜਿੱਡੀ ਵੱਡੀ ਕੁਰਬਾਨੀ ਆ, ਤੇ ਜੇ ਪਿੰਡ ਪੱਧਰ ਦੇ ਸਮਾਗਮ ਤੋਂ ਅਸੀਂ ਸੈਟੀਸਫਾਈ ਹੋ ਜਾਂਦੇ ਆ ਵੀ ਚਲੋ ਉੱਥੇ ਐਤਕੀ ਅੱਗੇ ਨਾਲੋਂ ਚੰਗਾ ਹੋ ਗਿਆ, ਪੰਚਾਇਤ ਪੱਧਰ ਤੇ ਹੋ ਗਿਆ ਜਾਂ ਗੁਰਦੁਆਰਾ ਪੱਧਰ ਤੇ ਹੋ ਗਿਆ, ਤੇ ਇਹ ਤੇ ਪੂਰੇ Punjab ਦਾ ਇੱਕ ਮਤਲਬ ਜਿਹੜਾ ਸ਼ਹੀਦ ਆ, ਤੇ Punjab ਦੇ ਬਾਕੀ ਜਿਹੜੇ ਲੋਕ ਆ ਉਹਨਾਂ ਦੀਆਂ ਨਜ਼ਰ 'ਚ ਵੀ ਉਹਨਾਂ ਦੀ ਇਸ ਤਰ੍ਹਾਂ ਹੋਣਾ ਚਾਹੀਦਾ।
ਨਹੀਂ, ਪਰਿਵਾਰ ਦੀ ਤੇ ਡਿਮਾਂਡ ਹੈ ਸ਼ੁਰੂ ਤੋਂ ਰਹਿੰਦੀ ਹੈ, ਉਹ ਹਰ ਵਾਰੀ ਇਹ ਕਹਿੰਦੇ ਵੀ ਸਟੇਟ ਪੱਧਰ ਦਾ ਹੋਣਾ ਚਾਹੀਦਾ ਤੇ ਗਵਰਨਮੈਂਟ ਦੇ ਗਵਰਨਮੈਂਟ ਇਹਨੂੰ ਮਨਾਇਆ ਕਰੇ, ਮਨਾਵੇ ਪਰਿਵਾਰ।
ਗਵਰਨਮੈਂਟ ਤੇ ਤਾਂ ਮਨਾਵੇ ਨਾ ਜੇ ਚੰਡੀਗੜ੍ਹ ਤੇ ਉਹ ਜੋ ਉਹਨਾਂ ਦਾ ਜਿਹੜਾ ਮਨਸ਼ਾ ਸੀ ਉਹ ਪੂਰਾ ਕਰਤਾ ਹੋਵੇ। ਮੈਂ ਚਾਹੁੰਦਾ ਵੀ ਉਹ ਨਾ ਵੀ ਮਨਾਵੇ, ਸਿੱਖ ਸੰਸਥਾਵਾਂ ਕੋਈ ਵੱਡਾ ਉਦਮ ਕਰਨ ਤੇ ਘੱਟੋ ਘੱਟ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲੀ ਦਲ ਨੂੰ ਤੇ ਮਜਬੂਰ ਕੀਤਾ ਹੀ ਜਾ ਸਕਦਾ ਨਾ ਕਿ ਤੁਹਾਡੀ ਜਿਹੜੀ ਬੇਸਿਕ ਡਿਮਾਂਡ ਹੈ ਜਿਹਨੂੰ ਅਜੇ ਵੀ ਤੁਸੀਂ ਲੈ ਕੇ ਵੋਟਾਂ ਬਟੋਰਦੇ ਹੋ, ਜਦੋਂ ਵੋਟਾਂ ਨੇੜੇ ਆਉਂਦੀਆਂ ਤੇ ਤੁਸੀਂ ਚੰਡੀਗੜ੍ਹ ਦਾ ਵੀ ਮਸਲਾ ਕੱਢ ਲੈਂਦੇ ਹੋ, ਪੰਜਾਬੀ ਬੋਲਦਿਆਂ ਦਾ ਵੀ ਕੱਢ ਲੈਂਦੇ ਹੋ, ਤੇ ਇੱਥੇ ਜਿਹੜਾ ਬੰਦਾ ਕੁਰਬਾਨੀ ਕਰਕੇ ਗਿਆ ਇਸ ਤੁਹਾਡੇ ਜਿਹੜਾ ਤੁਹਾਡਾ ਏਜੰਡਾ ਉਹਦੀ ਖਾਤਰ, ਉਹਨੂੰ ਤੁਸੀਂ ਆਖਰ ਇਗਨੋਰ ਕਰਕੇ ਬੈਠੇ ਹੋ।
ਹੂੰ ਹੂੰ
ਇਸ ਕੰਮ ਲਈ ਤੇ ਦਬਾਅ ਬਣਾਇਆ ਜਾ ਸਕਦਾ।
ਹੁਣ ਵੇਖੋ ਤਰਵੰਜਾ ਚੁਰੰਜਾ ਸਾਲ ਦੀ ਗੱਲ ਹੋ ਗਈ ਹੈ, ਇੰਨੇ ਲੰਮੇ ਗੈਪ ਦੇ ਵਿੱਚ ਪੈ ਕੇ ਇਹ ਗੱਲਾਂ ਸਾਰੀਆਂ ਫਿਰ ਤੁਹਾਨੂੰ ਪਤਾ ਅਸਰ ਅੰਦਾਜ਼ ਹੁੰਦੀਆਂ ਨਹੀਂ ਰਹਿੰਦੀਆਂ, ਜਾਂ ਫਿਰ ਕੋਈ ਅੱਗੇ ਲੈ ਕੇ ਤੁਰੇ। ਹੁਣ ਅਸੀਂ ਇਹ ਸਮਝਦੇ ਹਾਂ ਵੀ ਇੱਕ ਉਹਨਾਂ ਦਾ ਪੜਪੋਤਰਾ ਹੈ ਉੱਥੇ ਜਿਹੜਾ ਉਹਨਾਂ ਦੀ ਸ਼ਹੀਦੀ ਲਈ ਕੁਛ ਨਾ ਕੁਛ ਕਰਦਾ ਰਹਿੰਦਾ, ਜਾਂ ਆਵਾਜ਼ ਉਠਾਉਂਦਾ, ਜਾਂ ਕਿਤੇ ਜਾਂਦਾ, ਜਾਂ ਮਨਾਉਂਦਾ ਆਪਣੇ ਪੱਧਰ ਤੇ। ਹੋਰ ਤਾਂ ਕੋਈ ਕਿਸੇ ਕੋਈ ਉਹ ਨਹੀਂ ਨਾ ਹੋ ਰਿਹਾ। ਬਾਕੀ ਤਾਂ ਪਰਿਵਾਰ ਦੇ ਜੀ ਸਾਰੇ ਖਿੰਡੇ ਪੁੰਡੇ ਨੇ, ਇੱਕ ਪੁੱਤਰ ਹੈ ਉੱਥੇ ਜਿਹੜਾ ਸਾਰਾ ਯਤਨ ਕਰ ਰਿਹਾ ਹੈ।
ਹੂੰ ਹੂੰ ਹੂੰ।
ਸੋ ਇਸ ਤਰ੍ਹਾਂ ਦੀ ਗੱਲ ਹੈ ਜੀ।
ਹੋਰ ਕੋਈ ਉਹਨਾਂ ਬਾਰੇ, ਸ਼ਹੀਦਾਂ ਬਾਰੇ ਕੋਈ ਤੁਹਾਡੇ ਮਨ 'ਚ ਹੋਵੇ ਗੱਲ ਜਿਹੜੀ ਇੱਥੇ ਕੀਤੀ ਜਾ ਸਕਦੀ ਹੋਵੇ, ਜਿਹੜੀ ਮੈਂ ਨਾ ਪੁੱਛੀ ਹੋਵੇ ਤੇ ਤੁਹਾਨੂੰ ਲੱਗਦਾ ਹੋਵੇ ਆਹ ਗੱਲ ਮਿਸ ਹੋ ਜਾਣੀ ਹੈ ਵੀ ਜ਼ਰੂਰ ਕਰ ਲਈਏ ਆਪਾਂ?
ਨਹੀਂ, ਮੇਰੇ ਲਿਹਾਜ਼ ਨਾਲ ਤੇ ਤੁਸੀਂ ਸਾਰਾ ਲਗਭਗ ਆਪਾਂ ਕਲੀਅਰ ਕਰ ਹੀ ਲਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿਹੜੇ ਜਿਹੜੀ ਕੋਈ ਰਹਿ ਗਈ ਹੋਵੇ। ਬਾਕੀ ਮੇਰੇ ਲਿਹਾਜ਼ ਨਾਲ ਤੇ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਤੇ ਇਸ ਗੱਲ ਦਾ ਬਹੁਤ ਵੱਡਾ ਅਸਰ ਹੈ, ਕਿਉਂਕਿ ਹੁਣ ਇਕੱਲਾ ਹੀ ਹਾਂ ਮੈਂ।
ਬਿਲਕੁਲ।
ਉਹ ਉਹ ਸਮੇਂ ਤੋਂ ਮੈਂ ਕਿੰਨਾ ਅਠਾਰਾਂ ਸਾਲ ਦੀ ਉਮਰ ਦਾ ਬੱਚਾ ਕੀ ਬੱਚੇ ਕਿੰਨੀ ਕੁ ਉਹਨੂੰ ਸਮਝ ਹੁੰਦੀ ਆ।
ਕੱਲਾ ਕਹਿਣ ਦਾ ਇਹਨਾਂ ਦਾ ਭਾਵ ਇਹ ਆ ਕਿ ਜਿਹੜੇ ਅਸੀਂ ਤਿੰਨ ਜਾਂ ਛੇ ਜਣੇ ਉੱਥੇ ਸੀ, ਉਹਨਾਂ ਚੋਂ ਇਸ ਵੇਲੇ ਹਯਾਤੀ ਤੌਰ ਤੇ ਇਕੱਲੇ ਚਾਹਲ ਸਾਹਿਬ ਨੇ, ਬਾਕੀ ਲੋਕ ਇੱਥੇ ਹਾਜ਼ਰ ਨਹੀਂ ਕਿ ਉਹ ਉਹਨਾਂ ਦੇ ਉਸ ਸਮੇਂ ਦੀ ਬੀਤੀ ਕੋਈ ਗੱਲ ਕਰ ਸਕਣ।
ਹਾਂ, ਮੈਂ ਇਕੱਲਾ ਹੀ ਹਾਂ।
ਇਹੀ ਸਾਡਾ ਮੁੱਦਾ ਸੀ ਮੇਨ ਕਿ ਇਹਨਾਂ ਨੇ ਨੇੜਿਓਂ ਵੇਖਿਆ, ਚਾਹੇ ਬਚਪਨੇ ਵਿੱਚ ਸੀਗੇ, ਜੇਬੀਟੀ ਕਰਦੇ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਸਿਆਸੀ ਸੂਝ ਵੀ ਉਨੀ ਨਹੀਂ ਸੀ। ਇੱਕ ਪਰਿਵਾਰਕ ਰਿਸ਼ਤੇਦਾਰ ਦੇ ਤੌਰ ਤੇ, ਸੇਵਾਦਾਰ ਦੇ ਤੌਰ ਤੇ, ਤੇ ਉਹਨਾਂ ਦੇ ਇੱਕ ਤਰ੍ਹਾਂ ਦੇ ਸਹਾਇਕ ਹੋਣ ਦੇ ਤੌਰ ਤੇ ਇਹਨਾਂ ਨੇ ਉਹ ਸੇਵਾ ਨਿਭਾਈ। ਤੇ ਜਿਹੜੀਆਂ ਮੂਵਮੈਂਟਸ ਹੁੰਦੀਆਂ, ਲਹਿਰਾਂ ਹੁੰਦੀਆਂ ਨੇ, ਇਹ ਸਾਡਾ ਇਤਿਹਾਸ ਹੁੰਦੀਆਂ ਨੇ, ਤੇ ਆਉਣ ਵਾਲੇ ਸਮੇਂ ਲਈ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ, ਜਿੱਦਾਂ ਅਸੀਂ ਫਰੀਡਮ ਮੂਵਮੈਂਟ ਦੀ ਵੀ ਗੱਲ ਕਰਦੇ ਹਾਂ ਜਾਂ ਕਿੱਦਾਂ, ਇਹ ਗੱਲ ਤੇ ਇਹਨਾਂ ਦੀ ਗੱਲਬਾਤ ਤੋਂ ਸਪਸ਼ਟ ਹੁੰਦੀ ਆ ਕਿ ਜਿਹੜਾ ਕੋਈ ਉਹ ਵੱਖਰੀ ਤਰ੍ਹਾਂ ਦੀ ਸੋਚ ਨਹੀਂ ਸੀ ਰੱਖਦੇ, Punjab ਦੇ ਹਕੂਕ ਦੀ ਲੜਾਈ ਸੀਗੀ ਤੇ ਉਹਦਾ ਨਾਂ ਲੋਕੀ ਬਹੁਤ ਲੈਂਦੇ ਆ ਕਿ ਅਸੀਂ Punjab ਲਈ ਲੜਾਂ ਮਰਾਂਗੇ, Punjab ਲਈ ਕਰਾਂਗੇ, ਅਸੀਂ ਐਨ ਆਰ ਆਈ ਭਰਾ ਵੀ ਕਹਿੰਦੇ ਆ ਤੇ ਹੋਰ ਲੋਕ ਵੀ ਕਹਿੰਦੇ ਆ। ਤੇ ਇਸ ਲਹਿਰ ਦੇ ਮਤਲਬ ਇਸ ਮਹਾਨ ਯੋਧੇ ਨੂੰ ਸਾਨੂੰ ਸਭ ਨੂੰ ਯਾਦ ਕਰ ਰੱਖਣਾ ਚਾਹੀਦਾ ਤੇ ਹੋ ਸਕੇ ਤੇ ਉਹਨਾਂ ਦੀ ਯਾਦ ਵਿੱਚ ਕੁਝ ਹੋਰ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਜਾਣਾ ਚਾਹੀਦਾ। ਉਹਨਾਂ ਦੇ ਪਰਿਵਾਰ ਦੀ ਵੀ ਸਾਰ ਲੈਣੀ ਚਾਹੀਦੀ ਆ ਤੇ ਇਲਾਕੇ ਵਿੱਚ ਤੇ ਚਲੋ ਕਰ ਹੀ ਰਹੇ ਹੋਣਗੇ ਆਪਣੇ ਲੈਵਲ ਤੇ, ਤੇ Punjab ਪੱਧਰ ਦਾ ਕੋਈ ਨਾ ਕੋਈ ਫੰਕਸ਼ਨ, ਮੈਂ ਕਹਿੰਦਾ ਚੰਡੀਗੜ੍ਹ 'ਚ ਇੱਕ ਫੰਕਸ਼ਨ ਹਰ ਸਾਲ ਹੋਵੇ ਘੱਟੋ ਘੱਟ ਉਹਨਾਂ ਨੇ ਸ਼ਹੀਦੀ ਵਾਲੇ ਦਿਨ, ਕਿ ਇਸ ਜਗ੍ਹਾ ਦੀ ਖਾਤਰ ਇੱਕ ਬੰਦਾ ਕੁਰਬਾਨ ਹੋਇਆ ਸੀਗਾ, ਤੇ ਇੱਦਾਂ ਦੀ ਕੋਈ ਮੂਵਮੈਂਟ ਬਣੇ।
ਬਿਲਕੁਲ
ਸਾਡੇ ਇਸ ਪਲੇਟਫਾਰਮ ਤੋਂ ਇਹੀ ਸੁਨੇਹਾ ਕਿ ਜੇ ਕੋਈ ਵੀ ਸੱਜਣ ਜਿਸ ਤਰ੍ਹਾਂ ਵੀ ਸੁਣਦੇ ਆ ਸਾਨੂੰ, ਉਹ ਸਮਝਦੇ ਹੋਣ ਕਿ ਵਾਕਿਆ ਹੀ ਸ਼ਹੀਦ ਫੇਰੂਮਾਨ ਨਾਲ ਕਾਫੀ ਜ਼ਿਆਦਾ ਜਿਹੜਾ ਅਨਿਆਂ ਹੋਇਆ, ਵਿਤਕਰਾ ਹੋਇਆ, ਤੇ ਉਹਨਾਂ ਦੀ ਕੁਰਬਾਨੀ ਨੂੰ ਬਿਲਕੁਲ ਅਸੀਂ ਅਣਗੌਲਿਆ ਕੀਤਾ। ਲੀਡਰਸ਼ਿਪ ਨੇ ਤੇ ਕੀਤਾ ਕੀਤਾ ਸੀ, ਪੰਜਾਬੀਆਂ ਨੇ ਵੀ ਕਿਸੇ ਹੱਦ ਤੱਕ ਕੀਤਾ, ਤੇ ਅਸੀਂ ਉਹ ਤੋਂ ਸਬਕ ਸਿੱਖ ਕੇ ਕੋਈ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰੀਏ ਕਿ ਉਹ ਸਾਡੀ ਪ੍ਰੇਰਨਾ ਦਾ ਸਰੋਤ ਜਿਹੜੇ ਉਹ ਬਣੇ ਰਹਿਣ, ਤਾਂ ਕਿ ਆਉਣ ਵਾਲੀਆਂ ਨਸਲਾਂ ਇਹ ਯਾਦ ਰੱਖਣ ਕਿ ਸੰਘਰਸ਼ ਇਕੱਲੀ ਆਜ਼ਾਦੀ ਦਾ ਹੀ ਨਹੀਂ ਹੋਇਆ, ਆਪਣੀ ਆਜ਼ਾਦੀ ਦਾ, ਆਪਣੇ ਖਿਆਲਾਂ ਦੀ ਆਜ਼ਾਦੀ ਦਾ, ਤੇ ਆਪਣੀ ਸਟੇਟ ਜਿਹੜੀ ਹੈ ਜਿਹਨੂੰ ਕਦੀ ਅਸੀਂ ਦੇਸ਼ Punjab ਬੜੇ ਮਾਣ ਨਾਲ ਕਹਿੰਦੇ ਸੀਗੇ, ਉਹਦੇ ਵਿੱਚ ਆਪਣੇ ਹੱਕਾਂ ਦੀ ਰਾਖੀ ਦਾ ਵੀ ਇੱਕ ਸੰਘਰਸ਼ ਲੜਿਆ ਗਿਆ ਸੀ ਤੇ ਜਿਹਦੇ ਵਿੱਚ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਸੀ।
ਬਿਲਕੁਲ।
ਸੋ ਬਹੁਤ ਬਹੁਤ ਤੁਹਾਡਾ ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਉਹਨਾਂ ਬਾਰੇ ਬਹੁਤ ਸਾਰੀਆਂ ਗੱਲਾਂ ਤੁਸੀਂ ਸਾਨੂੰ ਦੱਸੀਆਂ।
ਬਹੁਤ ਮਿਹਰਬਾਨੀ। ਮੈਂ ਤੁਹਾਡਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਮਾਂ ਦਿੱਤਾ ਹੈ ਤੇ ਮੈਨੂੰ ਇਹ ਪਲੇਟਫਾਰਮ ਤੇ ਲਿਆ ਕੇ ਗੱਲ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਸ਼ੁਕਰੀਆ।